ਹੁਣ ਇਹਨੂੰ ਕੀ ਚੰਬੜ ਗਿਆ ਵਾ ਲਾਤਿਆ ਟੋਕੇ ਮੈਂ ਓ ਇੱਥੇ ਟੈਲਦਾ ਫਿਰਦਾ ਤੈਨੂੰ ਕਾ ਪੱਠੇ ਲੈ ਆ ਠੰਡੇ ਠੰਡੇ ਪਹੂਆਂ ਲਈ ਲੈ ਉਹਨੇ ਆ ਪੱਠੇ ਵੀ ਗਾੜੀ ਬਹੁਤ ਲਵੇਰੀਆਂ ਬਦਦੀਆਂ ਵਾ ਟੋਕੜੀਆਂ ਲਾ ਕੇ ਮੱਥੇ ਮਾਰੀਆਂ ਸਾਡੇ ਜੀਤ ਨਾਲ ਸੇਵਾ ਕਰੀਏ ਨਾ ਤੇ ਟੋਕੜਾਂ ਵੀ ਬਣ ਜਾਂਦੀਆਂ ਵਾ ਤੈਨੂੰ ਵੈਸੇ ਪਾਪਾ ਨੇ ਯਾਰ ਇਹ ਆ ਟਾਈਮ ਨਾਲ ਜੰਮ ਕੇ ਨਿਆਣੇ ਤੇ ਬੈਠਾ ਵਾ ਆਰਡਰ ਮਾਰਨ ਨੂੰ ਓਏ ਹੋਰ ਮੈਂ ਪੰਗੜਾ ਪਾਵਾਂ ਉਹ ਨਿਆਣੇ ਸੁੱਖਾ ਨਹੀਂ ਜੰਮੀਦੇ ਆ ਆਰਡਰ ਬਾਹਰ ਜਾ ਕੇ ਮਾਰਾਂ ਮੈਂ ਤੁਹਾਨੂੰ ਤੇ ਸੁੱਖਾ ਨਹੀਂ ਦਾਂ ਤੁਹਾਨੂੰ ਵੀ ਸੁੱਖ ਦੇ ਦੋ ਓਏ ਹੋਰ ਤੁਹਾਨੂੰ ਤਾਜਮਹਿਲ ਬਣਾਦਾ ਇੱਥੇ ਵਿਹਲੀਆਂ ਖਾਣ ਤੇ ਡਹਿ ਜੇ ਨਾਲੇ ਫੌਜੀ ਕਿੱਥੇ ਆ ਬਾਬੂ ਇਹਣਾ ਮਾਰ ਕੇ ਗਿਆ ਵਾ ਕਹਿੰਦਾ ਜੇ ਮੈਂ ਹੁਣ ਮਰ ਵੀ ਗਿਆ ਨਾ ਤੇ ਮੇਰੇ ਮਗਰ ਨਾ ਆਇਓ ਮਗਰ ਆਉਣ ਨੂੰ ਉਹ ਜੰਗਦੇ ਗਿਆ ਵਾ ਹਾਂ ਤੈਨੂੰ ਕੋਈ ਖਬਰ ਓਏ ਉਹਦੇ ਬੋਰਡ ਦੇ ਪੇਪਰ ਹੋਣਦੇ ਆ ਲੋਕੀ ਤੇ ਆਪਣੇ ਨਿਆਣਿਆਂ ਮਗਰ ਮਰ ਮਰ ਜਾਣਦੇ ਤੂੰ ਇਥੇ ਚੌੜਾ ਹੋ ਕੇ ਪਿਆ ਵਾ ਓ ਮੇਰਾ ਐਡਾ ਦੋਖਿਆ ਰੇ ਮੈਂ ਉੱਠ ਕੇ ਬਹਿ ਜਾਣਾ ਬੈ ਨਹੀਂ ਜਾਣਾ ਅਗਲਾ ਜਾਂਦਾ ਹਸਨਾ ਦੇ ਗਿਆ ਸੀ ਕਿ ਜੇ ਤੁਸੀਂ ਚਾਹੁੰਦੇ ਜੇ ਨਾ ਮੈਂ ਸ਼ਾਮ ਨੂੰ ਘਰ ਆ ਜਾ ਤੇ ਮੇਰੇ ਮਗਰ ਪਰਚੀਆਂ ਪਾਉਣ ਆਜਿਓ ਓ ਇਹ ਹੀ ਨਹੀਂ ਉਹ ਜਾਣਾ ਪਰਚੀਆਂ ਪੁਰਚੀਆਂ ਪਾਉਣ ਉਹਨੂੰ ਗਿਆ ਆਪਣੇ ਦਮ ਤੇ ਪਾਸ ਸਾਡੇ ਕੋ ਨਹੀਂ ਕਰਾਈ ਜਾਂਦੀ ਬੇਇੱਜ਼ਤੀ ਬੱਲਿਆ ਪਾਪਾ ਜਦੋਂ ਸਰਟੀਫੀਕੇਟ ਤੇ ਲਿਖਿਆ ਹੋਊਗਾ ਨਾ ਪ੍ਰਕਾਸ਼ੋਂ ਦਾ ਮੁੰਡਾ ਫੇਲ ਫੇਲ ਤੇ ਤੇਰੀ ਬਹੁਤ ਇੱਜ਼ਤ ਹੋਊਗੀ ਓਏ ਮਾੜੀ ਮੋਟੀ ਗੱਲ ਨਹੀਂ ਆ ਪੇਪਰ ਚੰਡੀਗੜ ਜਾਣੇ ਆ ਤੇ ਕੀ ਕਰੀਏ ਚੰਡੀਗੜ ਜਾਣੇ ਆ ਸਾਡੇ ਰੇ ਪਹਿਲਾਂ ਹੀ ਚੰਡੀਗੜ ਦਾ ਰੌਲਾ ਨਹੀਂ ਮੁੱਕਿਆ ਤੇਰਾ ਕੀ ਰੌਲਾ ਚੰਡੀਗੜ ਦਾ ਓਏ ਕਦੋਂ ਦਾ ਇਹਨਾਂ ਨੂੰ ਕਹਿਣ ਆ ਉਹ ਪੰਜਾਬ ਨੂੰ ਦੇ ਦਿਓ ਚੰਡੀਗੜ ਪੰਜਾਬ ਨੂੰ ਦੇ ਦਿਓ ਓਏ ਨਾ ਸਾਡੀ ਉਥੇ ਸੁਲਾ ਕੀ ਕਰਾਉਣੀ ਆ ਸਾਡੇ ਦੇ ਸਭੋਂ ਸ਼ਰੀਕਾ ਕਰਾਤਾ ਬਸ ਫਿਰ ਹੋਰ ਕਰਾਓ ਸ਼ਰੀਕਾ ਦੇ ਬੇਦਤੀ ਓਏ ਆਪਾਂ ਨੂੰ ਪਰਖਣੀ ਡੇ ਆ ਵੇਖਣਾ ਚਾਹੁੰਦੇ ਕਿ ਕਿੰਨੇ ਕ ਪਾਣੀ ਚ ਜੇ ਆਪਣੇ ਨਿਆਣੇ ਇਦਾਂ ਹੀ ਫੇਲ ਹੁੰਦੇ ਰਹੇ ਨਾ ਫਿਰ ਉਹਨਾਂ ਨਾਲੋਂ ਵੀ ਜਵਾਬ ਹੀ ਆ ਉਹ ਕਿਦਾਂ ਜਵਾਬ ਦੇ ਦਿੰਗੇ ਉਹ ਜਿੱਦਾਂ ਹਸਪਤਾਲਾਂ ਚ ਨਹੀਂ ਮਰੇ ਬੰਦੇ ਨੇ ਜਵਾਬ ਦੇ ਦਿੰਦੇ ਕੈਮ ਸੌਰੀ ਲੈ ਜਾਓ ਇਹਨੂੰ ਖਤਮ ਐ ਓ ਇਦਾਂ ਕਿਦਾਂ ਖਤਮ ਆ ਪੰਜਾਬ ਆਪਣੀ ਆਈ ਤੇ ਆ ਗਿਆ ਨਾ ਤੇ ਚੰਡੀਗੜ੍ਹ ਟਰਾਲੀਆਂ ਮਗਰ ਪਾ ਕੇ ਧੂੜ ਲਿਆਉਣਾ ਓਏ ਇਦਾਂ ਹਰਥਾਂ ਧੱਕੇ ਨਹੀਂ ਚੱਲਦੇ ਧੱਕਾ ਗਿਓ ਸਿਆਸਤ ਨਾਲ ਲਿਆਵਾਂਗੇ ਵਾਹ ਭਈ ਇ ਪਾਪਾ ਸਿਆਸਤੀ ਆ ਤੇ ਸਿਆਸਤ ਤੇ ਤੈਨੂੰ ਸਮਝੀ ਨਹੀਂ ਜਾਣ ਦੀ ਜੇ ਚੰਡੀਗੜ੍ਹ ਪੰਜਾਬ ਚ ਨਹੀਂ ਆਉਂਦਾ ਤੇ ਪੇਪਰ ਸਾਡੇ ਉਥੇ ਪਹਿਲੇ ਲੈਣ ਜਾਣਦੇ ਤੇ じゃ ਇਹ ਗੱਲ ਤੇ ਮੈਂ ਸੋਚੀ ਨਹੀਂ ਤੇ ਸੋਚੋ ਨਾ ਉੱਠ ਤਾਂ ਪਰਚੀਆਂ ਪਾਉਂ ਚੱਲੀਏ ਮੂੰਹ ਤੋੜ ਜਵਾਬ ਦਈਏ ਇਹਨਾਂ ਦੀ ਸਿਆਸਤ ਦਾ ਯਾਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਇਹ ਸਿਆਸਤ ਉਹਨਾਂ ਦੀ ਹੈ ਕਿ ਤੇਰੀ ਆ ਲੈ ਮੇਰਾ ਇੱੱਚ ਕੀ ਵਾਦਾ ਵਾ ਮੁੰਡਾ ਤੇ ਤੇਰਾ ਪਾਸ ਹੋ ਜਾਣਾ ਵਾ ਇਹ ਵੀ ਠੀਕ ਚੱਲ ਸਿਆਣਿਆਂ ਦੇ ਹੰਦੇ ਜਿਨ੍ਹਾਂ ਨੂੰ ਜਣੀਆਂ ਉਹਨਾਂ ਨੂੰ ਬਣੀਆਂ ਕੋਈ ਨਹੀਂ ਇਹ ਵੀ ਕੰਮ ਕਰਕੇ ਵੇਖ ਲੈਨੇ ਪੰਜਾਬ ਲਈ ਚੱਲ ਗਾ ਆਇਆ ਪਾਪਾ ਚੱਲੀ ਗਏ ਗਾਂ ਚਲੋ ਫਿਰ ਮੁੰਡਾ ਠੀਕਦਾ ਹੋਣਾ ਮੈਂ ਕਿ ਪਰਚੀਆਂ ਪਾਉਣ ਉਹਦੇ ਆ ਕੋਈ ਨਹੀਂ ਚੱਲ ਨਾ ਪਾਪਾ ਟਾਈਮ ਨਾਲ ਜਿੰਦਰੇ ਲਾਤੇ ਆ ਓਏ ਪੁਲਿਸ ਵੀ ਤੁਰੀ ਫਿਰਨ ਢੀ ਉਹ ਤੇਜਾ ਮੈਂ ਤਾਂ ਕਹਿੰਨਾ ਅਜੇ ਵੀ ਟਾਈਮ ਹੈਗਾ ਇਹ ਮੋੜ ਚੱਲੀ ਕੋਈ ਫਾਇਦਾ ਨਹੀਂ ਪਰਚੀਆਂ ਪਾਉਣ ਦਾ ਪਾਪਾ ਇੱਕ ਤੇ ਤੂੰ ਡਰਦਾ ਵੜਾ ਵਾਂ ਸਾਰਾ ਪਿੰਡ ਤੁਰਿਆ ਫਿਰਦਾ ਪੁਲਿਸ ਤੈਨੂੰ ਵੜਦੀ ਆ ਓਏ ਮੁਲਖ ਤੇ ਐਵੇਂ ਸਦਾਈ ਹੋਇਆ ਓ ਇਹਨਾਂ ਨੂੰ ਕੋਈ ਆਉਂਦਾ ਹੋਈ ਆ ਜਿਹੜੇ ਮਗਰ ਆਏ ਆ ਪੜ੍ਹਨਾ ਆਉਂਦਾ ਭਾਵੇਂ ਨਹੀਂ ਆਉਂਦਾ ਮਗਰ ਤੇ ਆਏ ਆ ਨਾ ਓਏ ਕਲਾਸ ਤੇ ਕਢਾ ਲੈਣਗੇ ਪੜ੍ਹਾਈ ਤੋਂ ਬਿਨਾ ਓ ਜਿੰਦਗੀ ਕਿੱਦਾਂ ਕੱਢਣਗੇ ਪੜ੍ਹਾਈ ਤੋਂ ਬਿਨਾ ਓ ਕੱਢ ਲੈਣਗੇ ਜ਼ਿੰਦਗੀ ਵੀ ਪੁੱਛਦੇ ਪਿਛਾਉਂਦੇ ਮੂੰਹ ਚ ਜ਼ੁਬਾਨ ਤੇ ਹੈਗੀ ਆ ਨਾ ਇਹ ਕੜਾ ਗੁੰਗੇ ਆ ਓ ਪੜ੍ਹਾਈ ਤੋਂ ਬਿਨਾ ਗੁੰਗਾ ਹੀ ਹੁੰਦਾ ਬੰਦਾ ਨੀਉ ਲੱਗਦੀ ਪਾਪਾ ਵੈਸੇ ਤੈਨੂੰ ਇਸ਼ਕ ਹੈਗਾ ਆਪਣੀ ਲਾ ਦੇਣਾ ਕਿ ਨਹੀਂ ਇਸ਼ਕ ਤੇ ਹੈਗਾ ਭਈ ਬੱਸ ਫਿਰ ਜੰਗ ਤੇ ਇਸ਼ਕ ਤੇ ਸਭ ਜਾਜ ਜਾ ਤੇ ਕੀ ਕਰੀਏ ਫਿਰ ਬੂਹਾ ਤੇ ਉਹਨਾਂ ਨੇ ਮਾਰਤਾ ਵਾ ਨੀ ਕਿਨੇ ਕਿ ਭਰੀਏ ਪਾਦੇ ਤੇ ਟੱਪੀਏ ਕੰਦ ਆਜੋ ਚਲੋ ਫੇ ਭਰਾਵਾ ਓਏ ਆ ਜਾ ਪਾਪਾ ਗਾਂ ਬੁੱਢੇ ਵਾਰੇ ਕੰਦਾਂ ਟੱਪਦਾ ਫਿਰਦਾ ਜਵਾਨੀ ਚ ਸੁੱਤਾ ਓ ਜੇ ਮੈਂ ਜਵਾਨੀ ਚ ਸੁੱਤਾ ਹੁੰਦਾ ਨਾ ਤੇ ਆ ਗੰਦੀ ਲਾਦਣਾ ਘਰ ਮੇਰੇ ਜੰਮਦੀ ਆਹ ਗਾੜੀ ਤੇ ਜਾਣੇ ਮੋੜ ਹੁਣੀ ਜੰਮੇ ਆ ਆਬਾਦੀ ਵਧਾਈ ਆ ਦੇਖਦੀ ਓ ਖਲੋਇਆ ਯਾਰਾ ਕਿਹੜੇ ਹੋ ਤੁਸੀਂ ਓ ਆਪ ਹੀ ਆ ਸੁਪਰਡੈਂਟ ਸਾਹਿਬ ਪਾਪਾ ਪੈਂਡ ਵਾਲਾ ਰੱਤਾ ਹੀ ਰੱਤਾ ਇੱਥੇ ਕੀ ਕਰਨ ਡਿਆ ਉਹ ਰੱਤਿਆ ਤੇਰਾ ਇੱਥੇ ਕੀ ਬਣਦਾ ਵਾ ਸਾਡੇ ਦੇ ਬੋਰਡ ਦੇ ਪੇਪਰ ਆ ਮੇਰੇ ਵੀ ਬੋਰਡ ਦੇ ਪੇਪਰ ਆ ਮੈਂ ਕਿਹੜਾ ਇੱਥੇ ਪ੍ਰਿੰਸੀਪਲ ਲੱਗਾ ਆ ਓਏ ਆਪਣੀ ਉਮਰ ਵੇਖ ਬੱਬੇ ਦੇ ਬੱਚਾ ਤੇ ਬੱਬੇ ਤੇ ਵੋਟ ਇੱਕੋ ਇੱਕ ਨਿਆਣਾ ਮੇਰਾ ਡਕਸਾ ਵਨ ਇੰਨੇ ਸਾਲਾਂ ਦੀ ਮਿਹਨਤ ਆ ਉਹਦੀ ਉਹਨੂੰ ਫੇਲ ਥੋੜੀ ਕਰਾਉਣਾ ਸਹੀ ਆ ਵੀ ਸਾਰੇ ਮਿਹਨਤਾਂ ਦਾ ਮੁੱਲ ਪਾਉਣਾ ਏ ਇੱਥੇ ਅੱਜ ਪਾਪਾ ਪਰਚੀਆਂ ਤੇ ਲਿਆਂਦੀਆਂ ਹੀ ਨਹੀਂ ਉਹ ਤੂੰ ਮੈਨੂੰ ਮਗਰ ਆਉਣ ਨੂੰ ਕਿਹਾ ਸੀ ਮਗਰ ਮੈਂ ਆ ਗਿਆ ਮੈਂ ਲੈਉਣੀਆਂ ਐ ਪਰਚੀਆਂ ਉਹ ਕੋਈ ਨਾ ਫਿਕਰ ਨਾ ਕਰੋ ਆਪਣੇ ਕੋ ਸਾਰੇ ਅਸਲੇ ਹੈਗੇ ਆ ਉਹ ਭਰਾਵਾ ਇਹਦੇ ਨਾਲ ਸਿਰ ਪਾੜ ਦਈਏ ਕਿਸ ਦਾ ਉਹ ਇਹਨੂੰ ਛੱਡੋ ਆਹ ਵੇਖੋ ਖਜ਼ਾਨੇ ਭਰਪੂਰ ਓ ਮੈਂ ਇਹਦਾ ਕੀ ਕਰਾਂ ਮੈਂ ਤਾਂ ਪੜਿਆ ਵੀ ਉਰਦੂ ਦੀਆਂ ਪੰਜਾਂ ਆ ਤੁਹਾਨੂੰ ਤੇ ਮੇਰਾ ਪਤਾ ਹੀ ਆ ਮੈਂ ਵੀ ਆਜ਼ਾਦ ਹੀ ਜਿੱਤਿਆ ਪਾਪਾ ਮੇਰਾ ਵੀ ਤੈਨੂੰ ਪਤਾ ਹੀ ਆ ਮੇਰੇ ਵੀ 8ਵੀਂ ਚ ਕੁੱਤੇ ਜੇ ਫੇਲ ਹੋ ਗਏ ਸੀ ਕੁੱਤੇ ਨਹੀਂ ਫੇਲ ਹੋਏ ਸੀ ਤੂੰ ਹੀ ਫੇਲ ਹੋਇਆ ਕੁੱਤਿਆ ਉਹ ਕੋਈ ਨਾ ਆਪਣੇ ਦਾ ਤੇ ਵਾਦੀ ਜਾਣਦਾ ਉਹ ਪੰਜਾਬੀ ਪੰਜਾਬੀ ਪੜ ਲੈਂ ਨਾ ਕੋਈ ਨਹੀਂ ਲਾ ਲਾਂਗੇ ਝੋੜ ਜੜ ਚਲੋ ਮੇਰੀ ਗੱਲ ਸੁਣ ਲਓ ਆਪਾਂ ਚੱਲਣਾ ਜੁਗਲਬੰਦੀ ਦੇ ਨਾਲ ਪੁਲਿਸ ਵੀ ਤੁਰੇ ਫਿਰਦੀ ਆ ਇੱਥੇ ਇਹ ਨਾ ਵੇ ਪਹਿਲੀ ਚੋਰੀ ਦੇ ਪਹਿਲਾ ਹੀ ਫਾਹ ਪੈ ਜੇ ਠੀਕ ਹੈ ਨਾ ਲੋਕੇ ਰਿਓ ਧਿਆਨ ਨਾ ਪਰਤੀ ਪਹੁੰਚ ਜਾਣਾ ਆਪਾਂ ਠੀਕ ਆਜੋ ਓਏ ਧਿਆਨ ਨਾ ਆਇਓ ਕੋਈ ਵੇਖ ਨਾ ਲਵੇ ਆਪਾਂ ਨੂੰ ਖਲੋ ਜਾ ਤੁਸੀਂ ਮੈਂ ਜਾ ਕੇ ਵੇਖਦਾ ਮੈਂ ਤੇਜ਼ ਆ ਉਹ ਤੇਜ਼ ਤੇ ਆ ਵਾ ਵੇ ਤੇ ਨਾਂ ਦਾ ਹੀ ਤੇਜ਼ ਆ ਮੈਂ ਤੇਜ਼ ਹੋ ਗਿਆ ਆਂ ਹਾਂ ਉਹ ਇੱਧਰ ਉਹ ਮੈਂ ਆਪੇ ਵੇਖ ਲੂੰਗਾ ਤੈਨੂੰ ਤਾਂ ਦੇਖਣੇ ਵੀ ਦੋ ਦੋ ਹੋਏ ਪਾ ਪਾ ਤਾਂ ਐਵੇਂ ਡਰੀ ਜਾਂਦੇ ਹੀਂ ਇੱਧਰ ਤੇ ਮੇਲਾ ਲੱਗਾ ਵਾ ਤੇ ਪੁੱਤ ਛਤਰ ਵੀ ਮੇਲੇ ਹੀ ਹੜਕਦਾ ਹੁੰਦਾ ਈ ਆਪਾ ਮੇਰੀ ਸੁਣੋ ਗੱਲ ਆਪਾਂ ਤੋਂ ਮੈਂ ਇੱਥੇ ਖਲੋਣੇ ਆ ਤੂੰ ਤੇਜ ਐ ਨਾ ਹਾਂ ਤੂੰ ਜਾ ਕੇ ਪਤਾ ਲੈ ਕੇ ਆ ਆਪਣੇ ਬੰਦੇ ਕੁਝ ਕਰਨ ਵੀ ਡੈਕ ਨਹੀਂ ਹੋਏ ਤੇ ਮੈਂ ਹੁਣ ਕੱਲਾ ਜਾਊਂਗਾ ਨਹੀਂ ਤੈਨੂੰ ਫੌਜੀ ਮੈਨ ਕਰਾ ਦੇਣੇ ਥੱਲੇ ਨਹੀਂ ਜਾਣਾ ਉਦੋਂ ਰਾਜਾ ਵੀ ਤੇ ਤੂੰ ਹੀ ਬਣਿਆ ਮੈਂ ਕਹਦਾ ਰਾਜਾ ਓਏ ਤੂੰ ਅੰਨੇ ਅਜ ਕਾਣਾ ਰਾਜਾ ਓਏ ਐਡਾ ਤੂੰ ਰਾਜਾ ਮਰਿੰਦਰ ਜਾ ਜਾ ਕੇ ਵੇਖ ਕੇ ਆਹੀ ਖਲੋਨੇ ਆਏ ਤੇ ਫਿਰ ਵਾਰੀ ਵਾਰੀ ਚੱਲ ਜਾਗੇ ਸਾਰੇ ਜਣੇ ਪਾ ਪਰਚੀਆਂ ਪਾਉਣਾ ਇਹ ਜੇ ਲੈ ਓ ਮੈਨੂੰ ਵੀ ਦੋ ਕੋਈ ਪਰਚੀ ਸਾਡਾ ਵੀ ਫੌਜੀ ਪੇਪਰ ਕਰਨ ਦਿਆ ਓਹ ਭਰਾਵਾ ਰੋਲਾ ਨਾ ਪਾ ਸਖਤਾਈ ਬੜੀ ਓ ਐਵੇਂ ਸਾਡਾ ਵੀ ਕੰਮ ਖਰਾਬ ਕਰੇਗਾ ਤੇ ਪੇਪਰ ਕਾਦਾਵਾ ਤੂੰ ਪਰਚੀਆਂ ਘੱਟਾ ਪਾਉਣਾ ਵਾ ਤੈਨੂੰ ਤਾਂ ਪੇਪਰ ਦਾ ਹੀ ਨਹੀਂ ਪਤਾ ਪੇਪਰ ਹਿਸਟਰੀ ਦਾ ਹੈ ਇਤਿਹਾਸ ਦਾ ਕੋਈ ਨਹੀਂ ਇਤਿਹਾਸ ਦਾ ਤੇ ਹਾਂ ਭਾਈ ਸ਼ੀਟਾਂ ਮਿਲ ਗਈਆਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਆਪਣੇ ਨਾਂ ਤੇ ਰੋਲ ਨੰਬਰ ਲਿਖੋ ਤੇ ਕਹਿੰਦੇ ਨਕਲ ਦੀ ਮਾਰਨੀ ਜੇ ਕਿਸੇ ਦੀ ਧੌਣ ਹਿੱਲੀ ਵੇਖ ਲਈ ਮੈਂ ਤੇ ਹਿਸਾਬ ਲਾ ਲਿਓ ਆਪਣਾ ਪਰਚੀ ਕਿ ਨਹੀਂ ਆ ਗਈ ਕਿਸ ਕੋਲ ਸਰ ਜੀ ਨਹੀਂ ਉਹ ਪੁੱਤ ਤੂੰ ਨਾ ਫਿਕਰ ਕਰ ਹੋਈ ਤੇਰੇ ਦਾਦੀ ਨਾਲ ਮੇਰੀ ਗੱਲ ਤੂੰ ਮੈਨੂੰ ਆਪਣਾ ਚਾਚਾ ਹੀ ਸਮਝਾ ਸਰ ਜੀ ਇਹੀ ਧੰਨਵਾ ਆਪਣਾ ਚਾਚਾ ਹੀ ਸਮਝ ਲਈਏ ਬੱਲੇ ਓ ਤੇਰੇ ਮੈਂ ਤੇ ਗਾੜੀ ਜਗਤ ਚਾਚਾ ਹਣਾ ਵਾ ਕਿ ਤੂੰ ਹੀ ਸਾਰਾ ਟੱਬਰ ਮੈਨੂੰ ਚਾਚਾ ਚਾਚਾ ਕਹੀ ਆਂ ਉਹਦੇ ਮਗਰ ਤੇ ਛਪਾਰਸ਼ ਆ ਤੇਰੇ ਮਰ ਗਈ ਆ ਮੇਰੇ ਮਗਰ ਮੇਰੇ ਮਗਰ ਤੇ ਘੋਰਾਇਆ ਸਰ ਜੀ ਮਾਸਵੇ ਗੋਰੇ ਨੂੰ ਰੱਖੀ ਮਗਰ ਇਹਨੂੰ ਨਾ ਛੱਡੀ ਓ ਪਹਿਲਾਂ ਜੰਨਾ ਹੁੰਦਾ ਉਹਨਾਂ ਦੇ ਕਰੋ ਸਰ ਜੀ ਕਰ ਲਿਆ ਉਹ ਤੂੰ ਐਡੀ ਛੇਤੀ ਕਰ ਲਿਆ ਸਰ ਜੀ ਨਾ ਲਿਖਣਾ ਆਉਂਦਾ ਹੀ ਉਹ ਆਪਾਂ ਲਿਖ ਲਿਆ ਉਹ ਜੱਡਾ ਹੋ ਗਿਆ ਤੈਨੂੰ ਇਹ ਤੱਕ ਨਾ ਹੀ ਲਿਖਣਾ ਆ ਸਰ ਜੀ ਐਂ ਕੀ ਕਰੀਏ ਸਾਡੇ ਪੱਲੇ ਨਾ ਹੀ ਆ ਬੱਸ ਵੇ ਪੁੱਤ ਬੋਰਡਾਂ 'ਾਂ ਵੀ ਤੈਨੂੰ ਨਾ ਹੀ ਆ ਲਿਆ ਤੇਰੇ ਪੇਪਰ 'ਤੇ ਲਿਖਾ ਕੇ ਫੇਲਿਆ ਤੂੰ ਐਦਾਂ ਕਿਦਾਂ ਫੇਲਿਆ ਆ ਗਏ ਐ ਤੇ ਮਗਰ ਨਹੀਂ ਉਹ ਡਰੀ ਨਾ ਪਾਪਾ ਵੀ ਨਾਲ ਹੀ ਆ ਖਲੋ ਜਾ ਹੰਝੜਾ ਪਾਪੇ ਨੂੰ ਲਾਇਆ ਤੇ ਪ੍ਰਤੀਪਵਾਲੀ ਹੈ ਤੁਹਾਡੇ ਕੋਲ ਓਏ ਕੀ ਦੇ ਨਾਲ ਆ ਓਏ ਪਾਪਾ ਪਾ ਜਲਾ ਮੈਂ ਤੇਰਾ ਨਾਂ ਵੀ ਲਾਤਾ ਹੀ ਓਏ ਕਿੱਥੇ ਨਾਲ ਆਇਆ ਵਾ ਉਹ ਨਾਂ ਗਾੜੀ ਤਖਤੀ ਤੇ ਲਾ ਆਇਆ ਵਾ ਓ ਆਇਆ ਤੇਰਾ ਪਾਪਾ ਨਾਂ ਤੇ ਆਣ ਲੱਗਿਆ ਜਿੱਦਾਂ ਸੂਬੇਦਾਰ ਲੱਗਾ ਹੁੰਦਾ ਵਾ ਮੇਰਾ ਵੀ ਕੰਮ ਖਰਾਬ ਕੀਤਾ ਈ ਹੁਣ ਪੈ ਗਈ ਤੇਰੇ ਠੰਡ ਓ ਕੀ ਕਰ ਆਇਆ ਵਾ ਕਰਨਾ ਕੀ ਪਾਪਾ ਲਲਕਾਰਾ ਮਾਰ ਕੇ ਆਏ ਆਪਣੇ ਫੌਜੀ ਉਹਨਾਂ ਨੂੰ ਕਹਿੰਦਾ ਸੀ ਫੇਲ ਕਰ ਦੇਣਾ ਵਾ ਓਏ ਮੇਰੀ ਗੱਲ ਸੁਣੋ ਆਪਾਂ ਨੂੰ ਇਕੱਠੇ ਹੋ ਕੇ ਚੱਲਣਾ ਪੜਾ ਜੁਗਲਬੰਦੀ ਨਾਲ ਤੂੰ ਕਾਕਾ ਕਿੰਨਾ ਪੜਿਆ ਵਾ ਮੈਂ 12 ਪੜਿਆ ਵਾ ਲੈ ਬੱਸ ਫੇਰ ਇੱਥੇ ਸਾਰੇ 12 ਵਾਲੇ ਹੀ ਆ ਅਸੀਂ ਵੀ ਪੜੇ ਹੀ ਆ ਸਾਰੇ ਠੀਕ ਆ ਤੇ ਰਲ ਮਿਲ ਕੇ ਪਰਚੀਆਂ ਪਾਈਏ ਫੇਰ ਆਪਣੇ ਬੰਦੇ ਪਾਸ ਹੋਣੇ ਇਦਾਂ ਨਹੀਂ ਜੇ ਪਾਸ ਹੋਣੇ 2 ਮਿੰਟ ਇੱਧਰ ਬਹਿ ਜਾਓ ਇਹ ਨਾ ਵਿਕਦੇ ਹੋਰ ਸਿਆਪਾ ਪੈ ਜੇ ਕੋਈ ਉਹ ਪੇਪਰ ਪਤਾ ਕਰਕੇ ਆਇਆ ਕਾਦਾ ਪੇਪਰ ਆ ਪੇਪਰ ਤੇ ਪਾਪਾ ਉਹ ਕਹਿੰਦੇ ਉਹਦਾ ਵਾ ਆਪਣੇ ਮਿਸਤਰੀ ਦਾ ਮਿਸਤਰੀ ਦਾ ਕਿਉਂ ਆ ਪੇਪਰ ਤੇ ਮੇਰੇ ਗੋਰੇ ਦਾ ਆ ਤੇਰਾ ਗੋਰਾ ਕੱਲਾ ਆ ਪੇਪਰ ਪਾਉਣ ਉਹ ਚੰਗੀ ਤਰ੍ਹਾਂ ਦੱਸੋ ਕਾਦਾ ਪੇਪਰ ਆ ਓਏ ਉਹ ਪਾਪਾ ਕਹਿੰਦੇ ਨਹੀਂ ਦੇ ਇਤਿਹਾਸ ਦਾ ਲੈ ਉਹ ਇਤਿਹਾਸ ਤੇ ਆਪਾਂ ਨੂੰ ਵਾਧੂ ਆਉਂਦਾ ਤਾਰਾ ਰਾਣੀ ਮੈਨੂੰ ਆਉਦੀ ਆ ਕੌਰਵਾ ਪਾਣ ਵਾਲਾ ਮੈਨੂੰ ਆਦਾ ਮਹਾ ਭਾਰਤ ਧਿਆਸ ਦੇਦੇ ਆਪਾਂ ਚੱਬ ਕੱਢ ਦਾਂਗੇ ਪਾਪਾ ਫੇਰ ਤੇ ਆਪਾਂ ਪਾਸ ਹੀ ਆ ਬਣ ਗਈ ਗੱਲ ਕਾਟੋ ਫੇਰ ਪਰਚੀਆਂ ਉਹ ਕੱਢਦੇ ਆ ਪਰਚੀਆਂ ਵੀ ਪਹਿਲਾਂ ਪੁੱਛ ਤੇ ਆਈ ਉਹਨਾਂ ਨੂੰ ਚਾਹੀਦਾ ਕੀ ਆ ਔਰ ਨਾਲੇ ਰੱਤਿਆ ਮੇਰੀ ਗੱਲ ਸੁਣ ਉਹ ਮੁੰਡੇ ਨੂੰ ਪੁੱਛਿਆ ਵੱਡਾ ਕੇ ਕੀ ਮਾਨਣਾ ਨੇ ਆਪਾ ਉਹ ਮੁੰਡੇ ਦਾ ਇੱਕੋ ਹੀ ਨਿਸ਼ਾਨਾ ਆ ਮਾਮਾ ਉਹਦਾ ਬਦਮਾਸ਼ ਆ ਤੇ ਕਹਿੰਦਾ ਵੱਡਾ ਹੋ ਕੇ ਮੈਂ ਵੀ ਬਦਮਾਸ਼ ਬਣਨਾ ਆ ਤੇ ਉਧਰ ਹੀ ਪੜਨ ਦੀ ਕੀ ਲੋੜ ਆ ਉਹ ਤੇ ਉਧਰ ਹੀ ਪੈ ਜਾਣਾ ਉਹ ਤੈਨੂੰ ਬਹੁਤਾ ਪਤਾ ਉਹ ਗਾਂ ਆਉਣ ਵਾਲੇ ਸਮੇਂ ਚ ਪੜੇ ਲਿਖੇ ਬਦਮਾਸ਼ਾਂ ਦੀ ਕਦਰ ਹੋਣੀ ਆ ਨਾ ਪੜ ਬੰਦੇ ਨੂੰ ਇੱਥੇ ਕਿੰਨੇ ਪੁੱਛਣਾ ਨਾਲੇ ਇਹ ਕੋਈ ਮਾੜਾ ਮੋਟਾ ਕੰਮ ਐ ਜਿੰਨੂੰ ਮਰਜ਼ੀ ਦਵਕਾ ਮਾਰ ਕੇ ਜਿਹੜਾ ਮਰਜ਼ੀ ਕੰਮ ਕਰਾ ਲਓ ਉਹ ਮੈਂ ਸੁਣਿਆ ਸੀ 2020 ਤੱਕ ਨਾ ਇਹੋ ਜਿਹੇ ਬਦਮਾਸ਼ ਆਣਨੇ ਆ ਉਹ ਜਿੰਨਾਂ ਦੀ ਸਰਕਾਰੇ ਦੁਆਰੇ ਵੀ ਫੋਲ ਹੀ ਚੱਲਿਆ ਕਰਨੀ ਆ ਪਾਪਾ ਤੈਨੂੰ ਬੜਾ ਪਤਾ ਵਾ ਉਹ ਪਤਾ ਹੋਵੇ ਕਿਉਂ ਨਾ ਉਹ ਮੇਰਾ ਸਾਲਾ ਜੂਆ ਰਾਜਨੀਤੀ ਤੇਰਾ ਮਾਮਾ ਪਾਪਾ ਮਾਮੇ ਨੂੰ ਬਹੁਤਾ ਨਾ ਯਾਦ ਕਰ ਇਹ ਨਾ ਵੇ ਪੁਲਸਾ ਜੇ ਉਹ ਮੇਰੀ ਗੱਲ ਸੁਣੋ ਹੁਣ ਸਹਿ ਸਹਿ ਆਪਾਂ ਚੱਲੀਏ ਟਾਈਮ ਆਵਾ ਹੋ ਗਿਆ ਵਾ ਇਕੱਲੀ ਵੇਖੀ ਜਾ ਕੇ ਕੀ ਕਰਨ ਲੈ ਮੁੰਡੇ ਚਲੋ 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 ਆਜੋ ਉਹ ਚਲੋ ਵੀ ਚਲੋ ਅੱਧਾ ਟਾਈਮ ਰਹਿ ਗਿਆ ਵਾ ਉਹ ਰਾਮ ਜਾਦਿਆ ਤੂੰ ਕੀ ਪੈਂਦਾ ਚੂਬਾ ਬਣਾ ਕੀ ਕਰਨਾ ਇਹਦੇ ਵਿੱਚੋਂ ਆ ਬੰਦਿਆਂ ਨੂੰ ਲੈ ਆਂ ਆ ਆ ਵੀ ਤੁਹਾਡੇ ਵਰਗਾ ਹੀ ਆ ਵੇ ਭਾਵੇਂ ਪਰਚੀ ਤਾਂ ਲਿਖਣ ਡਿਆ ਲਿਖਣ ਡਿਆ ਨਾ ਅਗਲਾ ਤੁਹਾਡੇ ਕੋਲ ਲਿਖਿਆ ਨਹੀਂ ਜਾਂਦਾ ਉਹ ਖਲੋ ਜਾ ਜਰਾ ਉਹ ਕਿਹੜੇ ਤੁਸੀਂ ਹਾਂ ਪਾਪਾ ਪੁਲਸਰ ਉਹ ਜੋ ਏ ਉਹ ਖਲੋਇਆ ਬਿਜੁਰਗਾ ਵੇਖ ਲਿਆ ਤੈਨੂੰ ਮੈਂ ਉਹ ਐਦਾਂ ਡੱਪ ਲੋਗੇ ਤੁਸੀਂ ਕੰਨਾ ਭਾਜੀ ਹਾ ਹੋ ਤੇ ਮੈਂ ਸਮਝਾਉਣ ਡਿਆ ਵਾਂ ਕਿ ਪਾਪਾ ਮਾਸਾ ਜੰਪ ਲੈ ਫੇਰ ਟੱਪੀ ਜਾਣੀ ਹੋ ਤੈਨੂੰ ਮਰਾਨਾ ਤੁਹਾਡਾ ਮੈਂ ਜੰਪ ਉਹ ਬਿਜੁਰਗਾ ਨਾਂ ਕੀ ਤੇਰਾ ਉਹ ਮੇਰਾ ਨਾ ਪ੍ਰਕਾਸ਼ ਸਿੰਘ ਆ ਜੀ ਨਾ ਤੇਰਾ ਪ੍ਰਕਾਸ਼ ਸਿੰਘ ਆ ਤੁਰਿਆ ਨੇਰੇ ਜੀ ਫਿਰਨ ਡਿਆ ਵਾਂ ਓ ਸ਼ਰਮ ਕਰ ਕੁਝ ਸਿਆਣਾ ਬੇਣਾ ਤੂੰ ਬੰਦਾ ਵਾ ਓ ਇਹ ਕਿਹੜਾ ਕੰਮ ਕਰਨ ਡਿਆ ਪਰਚੀਆਂ ਪਾਉਣ ਡਿਆ ਨਿਆਣਿਆਂ ਨੂੰ ਓ ਕੀ ਦਸੀਏ ਤੈਨੂੰ ਜਵਾਨਾ ਉਹ ਆਂਦੇ ਹੁੰਦੇ ਭੱਜੀਆਂ ਬਾਵਾ ਗੱਲ ਨੂੰ ਆਉਂਦੀਆਂ ਉਹ ਨਿੱਕਾ ਮੁੰਡਾ ਲੜਕੇ ਘਰੋਂ ਆਇਆ ਹੈ ਕਹਿੰਦਾ ਜੇ ਮੇਰੇ ਮਗਰ ਨਾ ਤੇ ਮੈਂ ਘਰ ਨਹੀਂ ਜਾ ਵੜਨਾ। ਉਹ ਨਿਆਣਿਆਂ ਦੀਆਂ ਸਾਰੀਆਂ ਗੱਲਾਂ ਥੋੜੀ ਮੰਨਦੀਆਂ ਮੈਂ। ਨਿਆਣਿਆਂ ਦੇ ਬੜਾ ਕੁਝ ਕਹਿੰਦੇ ਆ। ਉਹ ਮੈਂ ਤਾਂ ਨਹੀਂ ਮੰਨਦਾ ਪਰ ਗੱਲ ਖਾੜੀ ਇੱਜ਼ਤ ਦੀ ਆ ਗਈ। ਉਹ ਪਾਪਾ ਕੱਲੀ ਆਪਣੀ ਇੱਜ਼ਤ ਨਹੀਂ ਆ ਪੂਰੇ ਪੰਜਾਬ ਦੀ ਇੱਜ਼ਤ ਆ। ਆਹ ਹੋਗੇ ਤੁਹਾਡਾ ਮੁੰਡਾ ਪੂਰੇ ਪੰਜਾਬ ਦੀ ਇੱਜ਼ਤ ਮੋਢਿਆਂ ਤੇ ਚੁੱਕੀ ਫਿਰਨਡਿਆ ਨਾ। ਉਹ ਗੱਲ ਇਹ ਨਹੀਂ ਜਵਾਨਾ ਲੱਗਣ ਤੋਂ ਮੈਨੂੰ ਚੰਗੇ ਖਾਨਦਾਨ ਦਾ ਆਂਦਾ ਡਿਆ। ਉਹ ਤੈਨੂੰ ਪਤਾ ਪਹਿਲਾਂ ਹੀ ਆਪਣਾ ਚੰਡੀਗੜ੍ਹ ਦਾ ਰੌਲਾ ਚੱਲਣ ਡਿਆ। ਓਏ ਪੇਪਰ ਚੰਡੀਗੜ੍ਹ ਜਾਣੇ ਆ। ਉਹਦੇ ਚੰਡੀਗੜ੍ਹ ਨਾਲ ਪੇਪਰਾਂ ਦਾ ਕਾਹਦਾ ਰੋਲਾ ਵਾ। ਓਏ ਓ ਇਹੋ ਹੀ ਤੇ ਵੇਖਣ ਦੇ ਆ। ਉਹ ਜੇ ਆਪਣੇ ਨਿਆਣੇ ਫੇਲ ਹੋ ਗਏ ਤੇ ਆਪਾਂ ਨੂੰ ਚੰਡੀਗੜ੍ਹ ਕੀ ਮਿਲਣਾ ਵਾ? ਆਪਾਂ ਚੰਡੀਗੜ੍ਹ ਲੈਣ ਚ ਵੀ ਫੇਲ ਹੋ ਜਾਣਾ ਵਾ। ਤੇ ਇਹ ਕਰਕੇ ਹੱਥ ਜੋੜ ਕੇ ਬੇਨਤੀ ਆ। ਆ ਤੂੰ ਵੀ ਪੰਜਾਬ ਦਾ ਹੀ ਆ ਸਾਡੀ ਮਤ ਕਰ ਮਾੜੀ ਮੋਟੀ। ਓ ਮੈਂ ਤੁਹਾਡੀ ਮਦਦ ਕੀ ਕਰਾਂ? ਮੇਰੀ ਤੇ ਡਿਊਟੀ ਬਾਹਰ ਲੱਗੀ ਆ। ਉਹ ਮੈਦੇ ਬਾਹਰ ਵੇਖਣਾ ਹੁੰਦਾ ਕੋਈ ਬਾਹਰ ਗਲਤ ਕੰਮ ਨਾ ਹੋਂਦਿਆ ਹੋਵੇ ਹੂੰ ਜਿਹੜਾ ਅੰਦਰ ਗਲਤ ਹੋਂਦਿਆ ਉਹ ਆਪਣੇ ਛਪਾਰਸ਼ ਵਾਲਿਆਂ ਨੂੰ ਕਰਾਈ ਜਾਂਦੇ ਆ ਤੇ ਸਾਡੇ ਨਿਆਣਿਆਂ ਨੂੰ ਕਹਿੰਦੇ ਫੇਲ ਕਰਾ ਦੇਣੇ ਆ ਜੇ ਗੱਲ ਪੰਜਾਬ ਦੀ ਇੱਜ਼ਤ ਦੇ ਆ ਗਈ ਹੈ ਨਾ ਤੇ ਬਜ਼ੁਰਗਾ ਮੈਂ ਤੁਹਾਡੇ ਨਾਲ ਆ ਤੁਸੀਂ ਐਦਾਂ ਕਰੋ ਘਰ ਬੰਦਾ ਭੇਜੋ ਕੋਈ ਚਾਹ ਲੈਣ ਤੇ ਮੈਂ ਸ਼ਾਮੇ ਬੈ ਕੇ ਪੀਣਾ ਵਾਂ ਚਾਹ ਤੇ ਤੁਸੀਂ ਬਣਾਓ ਚੰਡੀਗੜ੍ਹ ਦੇ ਰਾਹ ਤੇ ਚਲੋ ਖਿਸਕੋ ਚਲੋ ਪੁਲਿਸ ਤੇ ਆਪਣੇ ਨਾਲ ਹੋ ਗਈ ਆ ਸਹਿਮ ਤਉਣ ਤੇ ਜਾ ਤੂੰ ਤੇਜਾ ਪਤਾ ਕਰਕੇ ਆ ਮੜਿਆ ਵੀ ਕੀ ਆ ਗਾੜੀ ਪ੍ਰਸ਼ਨ ਪ੍ਰਸ਼ਨ ਪੁੱਛ ਗਿਆ ਉਹਨਾਂ ਨੂੰ ਕਰੋ ਕਰੋ ਓਏ ਆ ਫੜਾ ਆ ਕੀ ਨਾ ਤੇ ਡਾੜੀ ਦਾ ਸਰਜੀਤ ਗੁਰਮੁਖਰਤਾ ਉਹ ਰਾਮ ਜਾਦਾ ਤੇਰੇ ਗੁਰਮੁਖ ਪਾਇਆ ਵਾ ਤੈਨੂੰ ਨਾਂ ਲਿਖਣਾ ਵੀ ਨਹੀਂ ਆਉਂਦਾ ਉਦੋਂ ਦਾ ਮੈਨੂੰ ਨਾਂ ਲਿਖਣਾ ਆਉਂਦਾ ਚੱਲ ਇਹਨੂੰ ਸਹੀ ਕਰ ਤੇਰਨ ਆ ਗਈ ਆ ਓਏ ਸਰਜੀ ਫੌਜੀ ਵਾਹ ਭਾਈ ਤੂੰ ਘਰੇ ਫੌਜੀ ਬਣਿਆ ਵਾ ਉਧਰ ਵੇਹ ਕਾਰਗਿਲ ਤੇ ਜਿਹੜੇ ਜਵਾਨਚੀ ਦੀਆਂ ਦੇਣਦਾ ਆ ਉਹ ਫੌਜੀ ਬਾਨਾਂ ਕਿਤੇ ਸੌਖਾ ਵਾ ਲੋਹੇ ਦਾ ਜਿਗਰਾ ਚਾਹੀਦਾ ਵਾ ਪੜਨਾ ਲਿਖਣਾ ਆਉਂਦਾ ਨਹੀਂ ਆ ਤੇ ਨਾ ਫੌਜੀ ਰੱਖੇ ਆ ਪਤਾ ਤੈਨੂੰ ਤਾਂ ਨਹੀਂ ਕਹੇ ਚੀ ਦੀ ਲੋੜ ਨਹੀਂ ਸਰ ਜੀ ਵਧੀਆ ਹੁੰਦਾ ਪੇਪਰ ਹਾਂ ਜੀ ਵੈਰੀ ਗੁੱਡ ਸ਼ਾਬਾਸ਼ ਉਹ ਮੈਂ ਦੂਜੀ ਕਲਾਸ ਜੋ ਗਿਣਾ ਲਾ ਕੇ ਆਉਣਾ ਵਾ ਤੇ ਖੌਰ ਨਾ ਪਾਇਓ ਚੰਗੀ ਤਰ੍ਹਾਂ ਪੇਪਰ ਕਰੋ ਆਪਣਾ ਵੇ ਉਹ ਵੀਰ ਬਣ ਕੇ ਵਿਖਾਦੇ ਹਾਂ ਤੁਹਾਨੂੰ ਕੀ ਵਿਖਾਵਾਂ ਆਪਣਾ ਤਾਂ ਬੋੜੀ ਹੀ ਲੱਗਦਾ ਕੋੜ ਕਿਹੜਾ ਕੋੜ ਓਏ ਆਪਾਂ ਦੇ ਕੋੜ ਪਾਗੇ ਨਹੀਂ ਆਏ ਉਹ ਫੌਜੀਆ ਉਹ ਫੌਜੀਆ ਉਹ ਕੋ ਕਰਾਉਣ ਵੀ ਡੇ ਆ ਉਹਾਨੂੰ ਨਹੀਂ ਕਰਾਉਣ ਡੇ ਉਹ ਸ਼ਫਾਰਸ਼ ਵਾਲਿਆਂ ਨੂੰ ਕਰਾਈ ਜਾਂਦੇ ਇਹ ਸਾਡੇ ਨਾਲ ਨਹੀਂ ਪੜਦਾ ਇਹਨੂੰ ਕਰਾਈ ਜਾਂਦੇ ਆ ਕੋਈ ਗੱਲ ਨਹੀਂ ਆ ਗਏ ਅਸੀਂ ਹੁਣੇ ਕਰਾ ਦਿੰਨੇ ਆ ਲਿਆ ਕੀ ਆਇਆ ਵਾ ਲੈ ਪਪਾ ਪੈ ਗਿਆ ਸਿਆਪਾ ਗੋਰੇ ਦਾ ਤਾਂ ਫੌਜੀ ਦਾ ਕੋਡ ਨਹੀਂ ਰਲਣਿਆ ਤੇ ਲੈ ਹੁਣ ਮੈਂ ਕੀ ਕਰਾਂ ਮੇਰੇ ਗੋਰੇ ਦਾ ਤਾਂ ਕੋਟ ਹੀ ਨਹੀਂ ਰਲਿਆ ਉਹ ਕੋਈ ਨਹੀਂ ਲਗਾ ਦਿੰਨੇ ਤੇਰੇ ਗੋਰੇ ਦਾ ਵੀ ਕੋਡ ਆ ਜਾ ਉਥੋਂ ਨਿਆਣਿਆਂ ਕੋ ਪਟਾਉਣੇ ਆ ਪਰਚੀਆਂ ਪਹਿਲਾਂ ਗੋਰੇ ਦਾ ਹੀ ਪੇਪਰ ਹੋਊਗਾ ਉਹ ਕਰਾ ਦਿੰਨੇ ਗੋਰੇ ਦਾ ਵੀ ਓਏ ਆ ਵੇਖੋ ਇੱਥੇ ਕਿੰਨਾ ਉੱਲਾ ਇੱਥੇ ਬਹਿ ਕੇ ਪਾੜਦੇ ਆ ਪਰਚੀਆਂ ਇਹ ਆ ਪੜ ਕੇ ਦੱਸ ਕੀ ਲਿਖਿਆ ਵਾ ਪਾਪਾ ਵੇ ਨਾ ਲਾ ਜੋੜ ਲੱਬਣ ਗੁਪਤ ਮੋਰੀਆਂ ਓ ਛੇਤੀ ਲਾ ਜੋੜ ਇਹਨੇ ਜਰੋਂ ਦੇ ਪੇਪਰ ਖਤਮ ਹੋਣਾ ਵਾ ਲੱਬਣ ਗੁਪਤ ਮੋਰੀਆਂ ਭਾਰਤ ਕਦੋਂ ਆਇਆ ਲੱਭਣ ਗੋਤ ਉਹ ਕੰਜਰ ਦੇ ਆ ਚੰਦਰ ਗੁਪਤ ਮੋਰੀਆ ਨਹੀਂ ਉਹ ਦਫਾ ਕਰੋ ਜਦੋਂ ਵੀ ਆਇਆ ਹੋਵੇ ਮੈਂ ਤਾਂ ਆਪਣੇ ਮੁੰਡੇ ਦੇ ਮਗਰ ਆਇਆ ਕਿ ਨਹੀਂ ਗੋਰੇ ਨੂੰ ਪਾਸ ਕਰਾਓ ਤੁਸੀਂ ਆਜੋ ਤੁਹਾਡੇ ਸਵਾਲ ਦਾ ਜਵਾਬ ਓਏ ਆ ਫੜ ਜਾ ਤੂੰ ਤੇ ਗੋਰੇ ਨੂੰ ਖਰਾ ਪਾਸ ਗੋਰਾ ਨਾ ਰਹਿ ਜੇ ਉਹ ਚੱਲ ਤੂੰ ਪੜ ਹੋਰ ਅਗਲਾ ਸਵਾਲ ਕਿਹੜਾ ਹਰੀ ਸਿੰਘ ਨਲੂਏ ਨੇ ਖੈਬਰ ਤੇ ਚੜ੍ਹਾਈ ਕਦੋਂ ਕੀਤੀ ਭੁੱਲੇ ਓਏ ਇਹਦੇ ਆਪਣੇ ਜੋਧਿਆਂ ਦਾ ਸਵਾਲ ਆ ਓਏ ਉਹਨਾਂ ਨੂੰ ਕਹੇ 100 ਨੰਬਰ ਹੀ ਆ ਜੋਧਿਆਂ ਨੂੰ ਜੋਧਿਆਂ ਨੂੰ ਤੇ ਪਾਪਾ 100 ਨੰਬਰ ਹੀ ਆ ਪਰ ਫੌਜੀ ਨੂੰ ਉਹਨਾਂ 100 ਨਹੀਂ ਨ ਦੇਣਾ ਤਾਂ ਲੇ ਤਾਂ ਫੇਰ ਚੰਡੀਗੜ੍ਹ ਦੀ ਆ। ਓਏ ਇੱਕ ਰ ਚੰਡੀਗੜ੍ਹ ਦੇ ਆ ਮਾਰ ਲਿਆ ਸਾਨੂੰ। ਕੀ ਆਂਦੇ ਆਏ? ਕਹਿਣਾ ਕੀ ਆ? ਕਹਿੰਦੇ ਖਾਬਰ ਤੇ ਚੜ੍ਹਾਈ ਕਦੋਂ ਕੀਤੀ। ਓਏ ਉਹਨੂੰ ਕਹੇ ਜੰਨਾ ਚਰ ਉਹ ਜੀਂਦੇ ਰਹੇ ਹਨਾ ਉਹਨਾਂ ਦੀ ਚੜ੍ਹਾਈ ਰਹੀ ਆ। ਨਹੀਂ ਇਹ ਤਾਂ ਗੱਲ ਪਾਪਾ ਆਈ। ਓ ਲਿਓ ਮੈਂ ਸੁੱਟ ਜਾਂਦਾ ਮੈਨੂੰ ਫੜਾਓ। ਤੂੰ ਤੈਨੂੰ ਕੀ ਫੜਾ ਦੀ ਏ ਮਿੰਟਕ ਬਾਅਦ ਆ ਜੰਨਾ ਸੱਕ ਟੁਕਣੀ ਜੀ ਲਾਗੇ। ਉਹ ਪਾਉ ਇਹਨੂੰ ਚੁੱਪ ਕਰਾ ਲਾ ਨਹੀਂ ਤਾਂ ਲੜਾਈ ਹੋ ਜਾਣੀ ਆ। ਓ ਕੋਈ ਨਹੀਂ ਰੱਤਿਆ ਤੈਨੂੰ ਵੀ ਫੜਾ ਦਿੰਨੇ ਆ। ਉਹ ਦਸਾਂ ਗਾੜੀ ਕੀ ਆ? ਦੱਸਦਾ ਪਾਪਾ। ਅੰਗਰੇਜ਼ਾਂ ਨੇ ਪੰਜਾਬ ਨੂੰ ਕਦੋਂ ਗੁਲਾਮ ਬਣਾ ਓਏ ਅੰਗਰੇਜ਼ਾਂ ਦੀ ਇੰਨੀ ਜੁਰਤ ਓਏ ਇਹਦਾ ਸਵਾਲ ਹੀ ਗਲਤ ਆ ਪੰਜਾਬ ਨਹੀਂ ਕਿਹਦਾ ਗੁਲਾਮ ਗਲੂਮ ਰਿਹਾ ਨਹੀਂ ਨਹੀਂ ਪਾਪਾ ਰਿਹਾ ਥੋੜਾ ਜਿਹਾ ਓ ਚੱਲ ਕੋਈ ਨਹੀਂ ਜੇ ਥੋੜਾ ਜਿਹਾ ਰਿਹਾ ਵੀ ਹੋਊਗਾ ਨਾ ਤੇ ਗਦਾਰਾਂ ਦੀ ਵਜ੍ਹਾ ਨਾਲ ਰਿਹਾ ਹੋਊਗਾ ਓ ਨਹੀਂ ਤੇ ਪੰਜਾਬ ਨੂੰ ਗੁਲਾਮ ਕਰਨ ਵਾਲਾ ਕੋਈ ਜੰਮਿਆ ਜਿਹੋ ਜਿਹੇ ਹਾਲਾਤ ਬਣੇ ਆ ਨਾ ਮੈਨੂੰ ਲੱਗਦਾ ਇਹਨੇ ਫਿਰ ਗੁਲਾਮ ਹੋ ਜਾਣਾ ਓ ਹੁੰਦਾ ਗੁਲਾਮ ਤੇ ਹੋ ਜੇ ਕਾਨੂੰਨੀ ਕੋਈ ਪਰਵਾ ਮੇਰਾ ਗੋਰਾ ਪਾਸ ਹੋਣਾ ਚਾਹੀਦਾ ਹੈ ਲੈ ਉਹ ਇੱਥੇ ਆਪੋ ਤਾਹਤੇ ਸਾਰਿਆਂ ਨੂੰ ਪਈ ਆ ਉਹ ਜੇ ਪੰਜਾਬ ਗੁਲਾਮ ਹੋਇਆ ਨਾ ਤੇ ਇਹੋ ਜੇ ਗਦਾਰਾਂ ਕਰਕੇ ਹੋਣਾ ਹੀ ਹਾਂ ਮੈਨੂੰ ਗਦਾਰ ਗਦਾਰ ਕਹੀ ਜਾਂਦੇ ਮੈਂ ਕਿਹੜਾ ਪੰਜਾਬ ਦਾ ਪਾਣੀ ਵੇਚਦਾ ਉਹ ਪਰਵਾ ਜੇ ਤੂੰ ਪੰਜਾਬ ਨਾਲ ਨਹੀਂ ਨਾ ਤੇ ਸਾਡੇ ਨਾਲ ਵੀ ਨਹੀਂ ਹੈ ਕੀ ਮਤਲਬ ਉਹ ਮਤਲਬ ਕੁਝ ਵੀ ਹੋਵੇ ਤੇਰੀ ਸਾਡੀ ਸੋਚ ਨਹੀਂ ਰਲਣਦੀ ਜਾ ਜਾ ਕੇ ਗੋਰਾ ਪਾਸ ਕਰਾ ਲੈ ਜੰਮੇ ਉਹ ਨਾ ਕਰਾ ਲੂੰਗਾ ਮੈਂ ਆਉਂਦੇ ਮੈਨੂੰ ਹਰੇ ਤਰੀਕੇ ਜਾ ਪਰ ਉਹ ਚੱਲੋ ਆਪਾਂ ਵੇਖ ਕਹੀਏ ਕਿ ਕਿ ਬੰਨਿਆ ਉਧਰ ਓਏ ਆ ਜਾ ਗਾਂ ਤੂੰ ਵੀ ਸੌਂ ਖਾਨ ਜੋਗਾ ਹੋ ਜਾਵੇਂਗਾ ਕਿ ਪਰਚੀਆਂ ਪਾਉਂਦਾ ਰਿਆਂ ਵਾ ਓਏ ਤੇਜਾ ਓ ਇੱਥੇ ਪੁੱਛ ਲਾ ਜੇਗੇ ਇਹਨੂੰ ਤਾਰਾ ਰਾਣੀ ਆਈ ਤੇ ਮੈਂ ਇਤਿਹਾਸ ਸੁਣਾ ਦੇਣਾ ਓਹ ਗਾੜੀ ਤੇ ਸਲਾਣਾ ਜਗਰਾਤੇ ਤੇ ਆਏ ਆ ਤਾਰਾ ਰਾਣੀ ਸੁਣੋਣੀ ਆ ਪਾਪਾ ਤੈਨੂੰ ਮੈਂ ਇੱਕ ਐਡਮ ਕਰਕੇ ਵਿਖਾਉਣਾ ਵਾ ਭੁੱਲਿਆ ਤੂੰ ਐਡਾ ਰਾਜਕਮਾਰ ਰਾਜੂ ਐਡਮਾ ਕਰ ਕਰ ਵਿਖਾਉਣਾ ਜਿਹੜੀ ਓਹ ਵੇਖੀ ਤੇ ਸਹੀ ਹੋਣੇ ਓ ਫਲੈਂਗ ਆ ਗਈ ਜੇ ਓਏ ਸੱਦੇ ਓ ਸੱਦੇ ਓ ਫਲੈਂਗ ਸੱਦੇ ਓ ਸੱਦੇ ਓਏ ਆ ਦੇ ਮੀ ਵਰਗਿਆ ਪਰਚੀਆਂ ਦਾ ਪਰਚੀ ਨਹੀਂ ਹੋਣੀ ਚਾਹੀਦੀ ਕਿਸੇ ਕੋਲ ਕੁੱਟ ਮਾਰਿਆ ਸੀ ਉਹ ਕਿਹੜਾ ਤੂੰ ਓਏ ਅਸੀਂ ਤੇਰੇ ਮੁਖਵਲੀ ਆ ਹੁਣ ਤਰਾਹ ਕਰਕੇ ਰਹਾਤਾ ਈ ਵੇਹ ਦੰਦ ਕਿਦਾਂ ਕੱਢਦਾ ਚਵਾਨਾ ਦੇ ਵੀ ਯਾਰ ਕੇ ਇਹਦੇ ਨਾਲ ਆਏ ਜੇ ਕੋਈ ਨਹੀਂ ਨਾਂ ਤੇ ਮੈਂ ਮਰੋਂ ਨਾ ਝੂਠਾ ਮੁਲਾਜ਼ਮ ਸਾਹਿਬ ਤੁਸੀਂ ਇੱਥੇ ਬੈਠੇ ਜੇ ਆ ਪਿੱਛੇ ਵੇਖੋ ਕੀ ਬੰਡਿਆ ਉਹ ਕੀ ਬੰਡਿਆ ਵਾ ਵੇਖ ਲੈਨੇ ਆ ਚਲੋ ਇੱਧਰ ਆਓ ਉਥੇ ਨਾ ਮੇਲਾ ਲੱਗਾ ਵਾ ਚਲੋ ਚਲੋ ਲੈ ਆਪਾ ਪਾ ਕੱਢ ਪਰਚੀਆਂ ਦੇਈਏ ਉਹ ਪਰਚੀ ਤੇ ਨਾ ਸੌਦੇ ਵਾਲੇ ਜੇ ਨਾ ਮੇਰੇ ਕੋ ਨਹੀਂ ਹੈਗੀ ਕੋਈ ਵੀ ਪਰਚੀ-ਪੁਰਚੀ ਤੇਰੇ ਕੋਈ ਸਾਰਾ ਕੁਝ ਆ ਵੇਖੋ ਕੀ ਬੰਡਿਆ ਇੱਥੇ ਹੁਣੇ ਕੋਈ ਆ ਗਿਆ ਆਪਣੀ ਤੇ ਆ ਗਈ ਨਾ ਨੌਕਰੀ ਖਤਰੇ ਚ ਉਹ ਇਹ ਕੀ ਬੰਡਿਆ ਵਾ ਉਹ ਬੜੀ ਹੋ ਗਈ ਆ ਓਏ ਆਇਓ ਤੁਹਾਨੂੰ ਦੱਸ ਦਿਆਂ ਕਿਹੜੀ ਧਾਰਾ ਲੱਗਦੀ ਆ ਚਲੋ ਲੱਗੋ ਅੱਗੇ ਚਲੋ ਚਲੋ ਵੇਖ ਕਿਦਾਂ ਇਹਨਾਂ ਨੇ ਪਰਚੇ ਵਾਲਾ ਢੇਰ ਲਾਇਆ ਪੁੱਥੇ ਜੇ ਆ ਗਈ ਹੋ ਗਿਆ ਪੁਲਿਸ ਤੇ ਆਪਣੇ ਨਾਲ ਨਹੀਂ ਪਾਪਾ ਪੁਲਿਸ ਕਿਹਦੀ ਸਕੀ ਆ ਇਹਦੀ ਤੇ ਯਾਰੀ ਵੀ ਮਾੜੀ ਆ ਤੇ ਦੁਸ਼ਮਣੀ ਸਹੀ ਕਿਹਾ ਸੀ ਸਿਆਣਿਆਂ ਨੇ ਹਾਂ ਓਏ ਚਲੋ ਚਲੋ ਬੋਰਡ ਕੋਲੇ ਚਲੋ ਦਸੋਂਵੇਂ ਮਾਠਰੀ ਜੀ ਕੀ ਕਰਨਾ ਇਹਨਾਂ ਦਾ ਕਰਨਾ ਕੀ ਆ ਪਰਚਾ ਕਰੋ ਇਹਨਾਂ ਤੇ ਇਹਨਾਂ ਨੂੰ ਵੀ ਪਤਾ ਲੱਗੇ ਕਿਦਾਂ ਨਕਲ ਮਰਾਈਦੀ ਆ ਅੱਛਾ ਜੀ ਪਰਚਾ ਸਾਡੇ ਕੱਲਿਆਂ ਤੇ ਬੰਦਾ ਵਾ ਤੁਹਾਡੇ ਤੇ ਵੀ ਬੰਦਾ ਹੀ ਆ ਤੁਹਾਡੇ ਤੇ ਕਾਹਦਾ ਅਸੀਂ ਤੇ ਪੇਪਰ ਕਰਾਉਂਦੇ ਆ ਤੇ ਅਸੀਂ ਵੀ ਪੇਪਰ ਹੀ ਕਰਾਉਂਦੇ ਆ ਪਰ ਤੁਹਾਡਿਆਂ ਕੋਈ ਸ਼ਿਫਾਰਿਸ਼ ਵਾਲਿਆਂ ਨੂੰ ਨਹੀਂ ਕਰਾਉਂਦਾ ਉਹ ਕੌਣ ਆਂਦਾ ਵਾ ਅਸੀਂ ਕਹਿੰਦੇ ਆ ਉਹ ਕੀ ਸਬੂਤ ਆ ਤੁਹਾਡੇ ਕੋਲ ਸਬੂਤ ਵੀ ਦੇ ਦਿੰਨੇ ਆ ਜਨਾਬ ਆਹ ਸਾਨੂੰ ਕਿਹੜੀ ਚੱਲਣ ਢੀ ਆ ਇਹ ਸਾਨੂੰ ਚੱਲਣ ਢੀ 1999 ਵੇਖੋ 99 ਚੱਲਣ ਢੀ ਕਾਨੂੰਨ ਸਾਰਿਆਂ ਲਈ ਇੱਕ ਹੀ ਆ ਨਾ ਕਾਨੂੰਨ ਤੇ ਸਾਰਿਆਂ ਦਾ ਇੱਕ ਹੁੰਦਾ ਨਕਲ ਭਾਵੇਂ ਇਹ ਮਰੌਣ ਜਾਂ ਹੀ ਮਰਾਈਏ ਪਰ ਚਾਹ ਦੇ ਸਾਮੇ ਬੰਦਾ ਨਾ ਇਹਨਾਂ ਦੇ ਵੀ ਕਟੋ ਫੇ ਪਰਚਾ ਮਾਸੀ ਜੀ ਹੈਗੀ ਕਹਿੰਦੇ ਆ ਉਹ ਜੇ ਵਾਰੀ ਫਸਲ ਨੂੰ ਖਾਨ ਲਾ ਪੀ ਤੇ ਫਿਰ ਤੇ ਸਰ ਗਿਆ ਤੇ ਤੁਸੀਂ ਨਕਲ ਮਰਵਾਈ ਤੇ ਪਰਚਾ ਤੁਹਾਡੇ ਤੇ ਵੀ ਬਣਦਾ ਵਾ ਉਹ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਵਾ ਉਹ ਨਹੀਂ ਜਨਾਬ ਉਹ ਬੱਚਾ ਆਪਣੇ ਲਿਹਾਜ਼ ਵਾਲਾ ਵਾ ਵਾ ਜੀ ਵਾ ਉਹ ਤੁਹਾਨੂੰ ਲਿਹਾਜ਼ ਵਾਲਿਆਂ ਦੀ ਢੀ ਫਿਕਰਿਆ ਓਏ ਅਸੀਂ ਜਿੰਨਾ ਵੱਡੇ ਪ੍ਰਸ਼ਨ ਕਰਾ ਕਰਾ ਨਿਆਣੇ ਜੰਮਿਆ ਸੀ ਮਗਰ ਬਣਾਈਏ ਮੇਰਾ ਸਕਾ ਭਰਾ ਵਾ ਪਾ ਵੇਖ ਖੂਨ ਕਢਾ ਕੇ ਵੇਖ ਲੋ ਉਹ ਕਢਾਉਣੇ ਤੇਰਾ ਵੀ ਖੂਨ ਉਹ ਜਨਾਬ ਤੁਸੀਂ ਕੀ ਇਹਨਾਂ ਦੀਆਂ ਗੱਲਾਂ ਸੁਣਦਾ ਹੈ ਕਟੋ ਪਰਚਾ ਉਹ ਕੱਟਦੇ ਆ ਪਰਚਾ ਵੀ ਜਨਾਬ ਪਹਿਲਾਂ ਨਿਆਣਿਆਂ ਨੂੰ ਸੱਦੋ ਇੱਥੇ ਹੁਣ ਉਹ ਨਿਆਣਿਆਂ ਚ ਕੀ ਕਰਨਾ ਵਾ ਉਹ ਪੇਪਰ ਪਾਉਂਦਾ ਉਹਨਾਂ ਨੂੰ ਵੇਖਿਆ ਕਹਿੰਦੇ ਹੁੰਦੇ ਨਾ ਛੁੱਟਦੇ ਪੈਰ ਨਹੀਂ ਹੁੰਦੇ ਸੱਦੋ ਨਿਆਣੇ ਹੁਣੇ ਨਿਕਲਾ ਉਹ ਦੁੱਧ ਚੋਂ ਪਾਣੀ ਹਾਂ ਮਾਰੋ ਜੀ ਮਾਰੋ ਆਵਾਜ਼ ਨਿਆਣਿਆਂ ਨੂੰ ਹਾਂ ਮਾਰੋ ਮਾਰੋ ਆਵਾਜ਼ ਉਹ ਮਤਰਿਆ ਆਵਾਜ਼ ਦੇ ਨਿਆਣਿਆਂ ਨੂੰ ਕੋਈ ਨਹੀਂ ਜਨਾਬ ਨਿਆਣੇ ਆ ਗਏ ਨਾ ਤੇ ਸਭ ਪਤਾ ਲੱਗ ਜਾਣਾ ਆਵੇ ਆਈ ਗਏ ਨਿਆਣੇ ਵੀ ਦੱਸ ਬਾਜੀ ਆ ਕੀ ਆ ਨਾ ਕੌਣ ਨਹੀਂ ਤੇਰੇ ਨਾਲ ਪੜਦਾ ਆ ਕੇ ਇਹ ਨਹੀਂ ਸਾਡੇ ਨਾਲ ਪੜਦਾ ਵੇਖਿਆ ਵੇਖਿਆ ਨਿਕਲਾ ਹੈ ਨਾ ਝੂਠ ਸਾਹਮਣੇ ਬੱਸ ਕਰਾ ਵੱਡੇ ਸਿਆਣਿਆਂ ਉਹ ਜਨਾਬ ਇੱਥੇ ਹੀ ਪੜਦਾ ਵਾ ਉਹ ਇੱਥੇ ਨਾ ਵਾਂ ਦਾ ਲਿਆ ਇਹਦਾ ਵਾਹ ਜੀ ਬਾ ਓਏ ਨਿਆਣਾ ਵਾਂ ਕੇ ਮਿਸਟਰ ਇੰਡੀਆ ਵਾ ਜਿਹੜਾ ਗੈਪ ਹੋ ਕੇ ਕਲਾਸ ਚ ਆਉਂਦਾ ਵਾ ਉਹ ਜਿੰਨਾਂ ਦਾ ਪੜਦਾ ਉਹਨਾਂ ਨੂੰ ਤੇ ਪਤਾ ਹੀ ਨਹੀਂ ਆ ਓਏ ਤੇ ਆਪ ਨਹੀਂ ਸਕੂਲੇ ਵਰਦਾ ਇਹਨੂੰ ਕੀ ਪਤਾ ਹੋਣਾ ਵਾ ਉਹ ਕਰ ਲੈਨੇ ਆ ਪਤਾ ਤਾਂ ਪਾਪਾ ਕਿੱਥੇ ਪੜਦਾ ਨੂੰ ਸਰ ਜੀ ਮੈਂ ਸ਼ਹਿਰ ਪੜਦਾ ਤੇ ਅੱਜ ਨਹੀਂ ਸ਼ਹਿਰ ਗਿਆ ਅੱਜ ਤੇਰਾ ਟਾਇਰ ਪਾੜ ਗਿਆ ਓਏ ਤੂੰ ਚੁੱਪ ਕਰ ਓ ਬੇੜਾ ਸੱਚੂ ਸੱਚ ਦੱਸ ਇੱਥੇ ਪੇਪਰ ਕਿਉਂ ਦੇਣ ਲਿਆ ਸਰ ਜੀ ਮੇਰਾ ਡੈਡੀ ਕਹਿੰਦਾ ਸੀ ਕਿ ਜੇ ਸਰਕਾਰੀ ਸਕੂਲ ਪੇਪਰ ਦਵੇਂਗਾ ਨਾ ਤੇ ਨੰਬਰ ਬੜੇ ਵਧੀਆ ਆਣਗੇ ਤੇ ਨਾਲੇ ਸਾਰੋਣੀ ਮੇਰੇ ਡੈਡੀ ਨੂੰ ਜਾਣਦੀ ਆ ਹਾਂ ਕੋਤਾ ਹੱਸ ਲਈ ਐਂਦਾ ਕਹਿੰਦਾ ਹੁੰਦਾ ਵਾ ਉਹ ਜਨਾਬ ਇਹਦਾ ਭਾਰ ਵੜਾ ਵਧ ਗਿਆ ਸੀ ਇਹਨੂੰ ਤੇ ਤਾਂ ਸ਼ਹਿਰ ਪਾਇਆ ਸੀ ਕਿ ਸੈਂਟਰ ਤੇ ਜਾਇਆ ਕਰੂਗਾ ਤੇ ਭਾਰ ਘਟੂਗਾ ਪਾਪਾ ਨਾਲੇ ਮਾਸਟਰ ਇਹਨੂੰ ਆਂਦਾ ਹੀ ਮੈਨੂੰ ਤੂੰ ਆਪਣਾ ਚਾਚਾ ਹੀ ਸਮਝ ਓ ਇਹਨਾਂ ਨੂੰ ਵੀ ਆਪਣੇ ਭਤੀਜੇ ਸਮਝ ਲੈਣਾ ਹੀ ਇਹ ਤੈਨੂੰ ਦੰਦੀਆਂ ਵੜਦੇ ਇਹਨਾਂ ਨੂੰ ਇਹ ਪੁੱਛੋ ਕਿ ਇੱਥੇ ਪੜਾਉਣਾ ਦਾ ਕਿ ਰਿਸ਼ਤੇਦਾਰੀਆਂ ਕੱਢਣਾ ਦੇ ਆ ਉਹ ਜਨਾਬ ਕੋਈ ਨਹੀਂ ਮੈਂ ਸਮਝਾਉਣਾ ਤੁਹਾਨੂੰ ਬੇਟਾ ਚਲੋ ਤੁਸੀਂ ਪੇਪਰ ਪਾਓ ਜਾ ਕੇ ਚਲੋ ਉਹ ਜਨਾਬ ਇਹਨਾਂ ਨੂੰ ਕੀ ਪਤਾ ਵਾ ਸਰਕਾਰੀ ਕੰਮਾਂ ਦਾ ਉਹ ਅਹੀਂ ਗਿਣਤੀ ਵੀ ਪੂਰੀ ਕਰਨੀ ਹੋਈ ਸਰਕਾਰ ਨੇ ਹੱਡਾ ਲਹੂ ਪੀਤਾ ਵਾ ਜਿਹਨੋਂ ਨਿਆਣਾ ਨੇ ਸਕੂਲੇ ਨਹੀਂ ਭੇਜਣਾ ਤੇ ਆਉਣਾ ਕੀ ਉਹਨਾਂ ਨੂੰ ਲਾ ਹਾੜਾ ਵਾਲਾ ਤਾਂ ਐਤਵਾਰ ਵੀ ਝੋਲਾ ਚੁੱਕ ਲਿਆ ਹੁੰਦਾ ਓਏ ਅਸੀਂ ਉਹ ਤੋਂ ਐਤਵਾਰ ਕੀ ਕਰਾਉਣਾ ਵਾ ਪਾਪਾ ਇਹ ਸਾਲਾ ਕੰਮ ਤੋਂ ਡਰਦਾ ਹੀ ਆ ਜਾਂਦਾ ਹੈ ਕਰ ਦੇ ਦਿਨਾ ਵੀ ਗੱਲ ਓ ਪਰ ਮਾਸਟਰ ਜੀ ਜੇ ਨਿਆਣਾ ਨੂੰ ਨਹੀਂ ਕੋ ਹੁੰਦਾ ਤੇ ਫੇਲ ਕਰੋ ਉਹਨਾਂ ਨੂੰ ਉਹ ਫੇਲ ਕਿੱਦਾਂ ਕਰਦੀਏ ਨਤੀਜੇ ਨਹੀਂ ਸਹੀ ਲਾਉਣੇ ਹੁਣ ਤੁਹਾਡਾ ਕਰਕੇ ਅਸੀਂ ਆਪਣੀ ਬੇਇੱਜ਼ਤੀ ਕਰਾ ਲਈਏ ਓਏ ਹੁਣ ਤੇ ਨਤੀਜੇ ਸਹੀ ਲੈ ਆਓਗੇ ਭਵੇਖੇ ਤੇ ਇਹਦੇ ਨਤੀਜੇ ਸਹੀ ਨਹੀਂ ਹੋਣੇ ਉਹ ਕੋਈ ਨਹੀਂ ਵੇਖ ਲਾਂਗੇ ਭਵੇਖ ਨੂੰ ਵੀ ਇਹਨਾਂ ਭਵੇਖ ਕੀ ਵੇਖਣਾ ਜਿਹੜੀ ਪੀੜ੍ਹੀ ਹੁਣ ਬਰਬਾਦ ਹੋ ਗਈ ਇਹਦਾ ਜ਼ਿੰਮੇਵਾਰ ਇਹ ਪੀੜੀ ਦਾ ਜ਼ਿੰਮੇਵਾਰ ਕੌਣ ਆ ਇਹ ਦੱਸੋ ਜਰਾ ਕੋਈ ਇਹਦੇ ਜ਼ਿੰਮੇਵਾਰ ਆਪਾਂ ਸਾਰੇ ਹੀ ਆ ਉਹ ਬਜ਼ੁਰਗੋ ਪੰਜਾਬ ਮਹਾ ਦੇ ਕਾਲੇ ਦੌਰ ਤੋਂ ਨਿਕਲਿਆ ਕਿਧਰੇ ਹੜਤਾਲਾਂ ਸਕੂਲ ਬੰਦ ਤੇ ਪੜ੍ਹਾਈ ਕਿੱਥੇ ਹੋਣੀ ਸੀ ਹੁਣ ਮਾੜਾ ਮੋਟਾ ਲੀਤ ਆਇਆ ਤੇ ਸਾਰਾ ਕੁਝ ਸਹੀ ਹੋ ਜਾਊਗਾ ਓਏ ਉਹ ਤੇ ਸਹੀ ਹੋ ਜਾਊਗਾ ਆਪਾਂ ਰਾੜੇ ਨਿਆਣੇ ਬਾਹਰੋਂ ਆ ਪੇਪਰ ਦੇਈ ਜਾਂਦੇ ਇਹ ਕਦੋਂ ਬੰਦ ਹੋਊਗਾ ਉਹ ਬਜ਼ੁਰਗਾ ਇਹਨਾਂ ਦੀ ਕੱਲਿਆਂ ਦੀ ਗਲਤੀ ਨਹੀਂ ਆ ਮਾਪਿਆਂ ਦੀ ਵੀ ਗਲਤੀ ਆ ਜਿਹੜਿਆਂ ਦੇ ਬੱਚੇ ਸਾਡੇ ਪੜਨ ਪ੍ਰਾਈਵੇਟ ਸਕੂਲਾਂ ਦੇ ਪੇਪਰ ਸਰਕਾਰੀ ਦੇਈਏ ਉਹ ਤੇਜਾ ਇਹ ਸਾਰਾ ਨੰਬਰਾਂ ਦਾ ਖੇਡ ਓਏ ਇਹ ਆਂਦੇ ਹੋਣੇ ਉਹਨਾਂ ਦੇ ਨੰਬਰ ਵਧ ਆਉਣਗੇ ਤੇ ਆਪੇ ਨੌਕਰੀਆਂ ਲੈ ਲੈਣਗੇ ਪਾਪਾ ਇਹ ਤਾਂ ਨੌਕਰੀਆਂ ਲੈ ਲੈਣਗੇ ਸਾਡੇ ਫੌਜੀ ਨਹੀਂ ਕਿੱਧਰ ਜਾਣਗੇ ਉਹਨਾਂ ਦੀ ਮਿਹਨਤ ਤੇ ਗਈ ਨਾ ਖੂ ਖਾਤੇ ਓਏ ਫੌਜੀ ਦੇ ਨੰਬਰ ਨਾ ਵਧਾਓ ਉਹਦਾ ਕੱਦ ਵਧਾਓ ਉਹ ਨਾਲੇ ਉਹਨੂੰ ਨੌਕਰੀ ਦੀ ਲੋੜ ਆ ਉਹਨੂੰ ਤਾਂ ਤੁਸੀਂ ਘਰੇ ਫੌਜੀ ਬਣਾਇਆ ਆ ਲਾਕ ਹੋ ਰਿਆ ਇਹਨਾਂ ਦੇ ਗੋਡੀਆਂ ਟਾਜਾ ਚਰਨੀ ਇੱਥੋਂ ਹਣੀ ਉਹ ਤੇਰੀ ਪਾਸੇ ਗਾ ਉਹ ਤੂੰ ਕਿਹੜਾ ਪਰਮਿਟ ਪਾਸ ਕਰਾਉਣ ਨੂੰ ਫਿਰੰਡਿਆ ਵਾ ਉਹ ਜਨਾਬ ਫੜੋ ਇਹਨਾਂ ਨੂੰ ਇਹ ਵੀ ਨਾਲ ਹੀ ਇਹਨਾਂ ਦੇ ਕੱਟੋ ਪਰਚਾਨਾ ਦੇ ਪਾਪਾ ਫੜਾ ਇੰਯਾਰਾ ਕਿ ਡਾ ਇਹ ਜ਼ਿਆਦਾ ਨਹੀਂ ਪਰਚਾ ਪਰਚਾ ਕਰਨ ਦਾ ਲਿਆ ਫਿਰ ਬਣਾ ਲਈਏ ਛੱਬੀਆਂ ਉਹ ਨਹੀਂ ਉਹ ਤੇਜਾ ਅਜੇ ਇੰਨਾ ਮਾੜਾ ਟਾਈਮ ਨਹੀਂ ਆ ਮਾਸਟਰਾਂ ਦਾ ਉਹ ਇਹਦੇ ਬੱਚਿਆਂ ਦੇ ਮਾਰਗਦਰਸ਼ਕ ਆ ਆਉਣ ਵਾਲੇ ਟਾਈਮ ਤੇ ਇੰਨਾ ਹੀ ਪੰਜਾਬ ਨੂੰ ਬਲੰਦੀਆਂ ਤੇ ਖੜਨਾ ਵਾ ਵੇਹ ਸਾਨ ਕਿਹੜੀ ਚੱਲਣ ਢੀ ਆ। ਓ ਪਪਾ ਤੂੰ ਵੜੀ ਸਾਨ ਪੁੱਛਣ ਡਿਆ ਤੇਰੀ ਐਕਸਪਾਇਰੀ ਡੇਟ ਲੰਘ ਚੱਲੀ। ਓ ਸਪੈਰੀ ਨਹੀਂ ਪਪਾ ਹਾਡਾ ਗੋੜਿਆ ਜਿੰਨਾ ਹੀ ਪੁਰਾਣਾ ਓਨਾ ਹੀ ਖਾਲਸਾ। ਜੀ ਓ ਤੇਜਾ ਅੱਜ ਮੈਨੂੰ ਯਕੀਨ ਹੋਇਆ ਵੀ ਤੂੰ ਮੇਰਾ ਹੀ ਆ। ਨਾ ਇਨੇ ਚਰਦਾਨੇ ਰੇ ਜਿੱਤਰੇ ਫਿਰਨੇ ਆ ਨਾ ਤੇ ਐ ਪ੍ਰਕਾਸ਼ਾਂ ਰੱਖਿਆ ਜਿੱਦਾਂ ਸਾਰੀ ਦੁਨੀਆ ਤੇ ਤੇਰਾ ਹੀ ਪ੍ਰਕਾਸ਼ ਆ ਉਹ ਨਾਵਾਂ ਦੀ ਕਿਹੜੀ ਗੱਲ ਆ ਉਹਦੇ ਸਿਆਣੇ ਉੱਧਰ ਰੱਖ ਲੈਂਦੇ ਜਨਾਬ ਆਪਣਾ ਕੀ ਨਾਮ ਉਹ ਬਜ਼ੁਰਗਾ ਮੇਰਾ ਨਾਮ ਹੀ ਮਾਨ ਸਿੰਘ ਭਾਜੀ ਸੌਂ ਕਾ ਕੇ ਦੱਸੋ ਤੁਹਾਡੇ ਮਹਿਕਮੇ 'ਚ ਹੈਗਾ ਕੋਈ ਮਾਨ ਉਹ ਹੈਗੇ ਆ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ ਉਹ ਤੁਸੀਂ ਨਾਵਾਂ ਨੂੰ ਦਫਾ ਮਾਰੋ ਮੈਨੂੰ ਐ ਦੱਸੋ ਗੋਰਾ ਮੇਰਾ ਪਾਸ ਆ ਲੈ ਤੇਰੇ ਗੋਰੇ ਨੂੰ ਡਿਗਰੀ ਕਰਾਂ ਨਾ ਕੀ ਆ ਉਹ ਇਹਨੂੰ ਛੱਡੋ ਜਨਾਬ ਇਹਦਾ ਪਤਾ ਹੀ ਆ ਦੱਸਤਾ ਇਹਦੇ ਮੁੰਡੇ ਨੇ ਅੱਛਾ ਇੰਨਾ ਮਸ਼ਹੂਰ ਹੋ ਗਿਆ ਮੇਰਾ ਨਾਮ ਪੁੱਤ ਸ਼ੇਰ ਲਾਇਆ ਸੀ ਨਾ ਗਾੜੀ ਉਹ ਸ਼ੇ ਪੁੱਛੋਂ ਬਗੈਰ ਉਹ ਬੰਦਿਆਂ ਨੂੰ ਆਪਣਾ ਨਾਂ ਦੱਸ ਮੇਰਾ ਨਾਂ ਸ਼ੇਰ ਗੁਰਮੁਖਸੁਰ ਆਤਾ ਉਹ ਵੱਡਿਆ ਸ਼ੇਰਾ ਉਹ ਮੁੰਡਾ ਤੇਰਾ ਗੁਰਮੁਖਲੀ ਘੇਰਦਾ ਗੁਰਮੁਖ ਕੋਈ ਨਹੀਂ ਲਿਖਦਾ ਤੇ ਲਿਖਦਾ ਉਹ ਜਨਾਬ ਸ਼ੇਰ ਮੂਰਖੀ ਹੁੰਦਾ ਆ ਜਿਹੜਾ ਸਾਹਮਣੇ ਆ ਜੇ ਪਾੜ ਕੇ ਰੱਖ ਦਿੰਦਾ ਆ ਬੱਸ ਕਰੋ ਭਰਾਵਾ ਜਿੰਨਾ ਤੂੰ ਕਿੱਲੀ ਜਾਣਿਆ ਵੇਖੀ ਚਾਦਰ ਨਾ ਪੜਵਾ ਲਈ ਮਾਸਟਰ ਜੀ ਵੇ ਤੁਹਾਡਾ ਕੀ ਨਾਮ ਮੇਰਾ ਨਾਮ ਨਿਰਪੱਖ ਸਿੰਘ ਆ ਹਾਂ ਹਾਂ ਆਪਾਂ ਦੇ ਬਾਹਰ ਨਿਰਪੱਖ ਆ ਕੋਈ ਪੱਖ ਪਾਦ ਨਹੀਂ ਕਰਦੇ ਆਪਣਿਆਂ ਚ ਹੀ ਤਣ ਨਕਲਾ ਤੇ ਸਾਨੂੰ ਅਕਲਾ ਉਹ ਤੈਨੂੰ ਪਤਾ ਵਾ ਤੇ ਮਾ ਨਾ ਨਹੀਂਦਾ ਕੇਸ ਹੋ ਸਕਦਾ ਵਾ ਉਹ ਮਾਸਟਰ ਜੀ ਗੱਲ ਤੇ ਉਹਦੀ ਵੀ ਠੀਕ ਆ ਅਸੀਂ ਸਾਰੇ ਪੰਜਾਬ ਦੀ ਬਾਗਡੋਰ ਤੁਹਾਡੇ ਮੋਢਿਆਂ ਤੇ ਰੱਖੀ ਆ ਤੇ ਤੂੰ ਹੀ ਕੰਨਾ ਕੇ ਸਲਮਾਰੀ ਆ ਉਹ ਜੇ ਹੋ ਆ ਰਿਹਾ ਫੇ ਤਾਂ ਹੋ ਗਈ ਪੰਜਾਬ ਦੀ ਤਰੱਕੀ ਆਉਣ ਵਾਲਾ ਸਮਾਂ ਤੇ ਤੂੰ ਹੀ ਭਿਆਨਕ ਹੋਊਗਾ ਉਹ ਕਿਤੇ ਨਹੀਂ ਭਿਆਨਕ ਹੁੰਦਾ ਬਜ਼ੁਰਗਾ ਓਏ ਆਉਣ ਵਾਲਾ ਟਾਈਮ ਸਾਰਾ ਪੜਿਆਂ ਲਿਖਿਆ ਦਾ ਹੋਣਾ ਵਾ ਉਹ 2020 ਤੱਕ ਤੇ ਚੀਜ਼ਾਂ ਸਾਰੀਆਂ ਖਤਮ ਹੋ ਜਾਣੀਆਂ ਵਾ ਉਹ ਜਨਾਬ ਪਤਾ ਦੇ ਇਥੇ ਘੜੀ ਦਾ ਨਹੀਂ ਆ 2020 ਕਿਸ ਨੇ ਵੇਖੀ ਆ ਉਹ ਕੋਈ ਗੱਲ ਨਹੀਂ ਹੁਣੇ ਵਿਖਾ ਦਿੰਨੇ ਆ ਪੰਜਾਬ ਪੁਲਿਸ ਕਿਹੜੇ ਕੰਮ ਨੂੰ ਆ ਉਧਰ ਵੇਖੋ ਤੇਜਾ 2020 ਚ ਆ ਗਏ ਹਾਂ 2020 ਚ ਨਹੀਂ ਉਹ ਬਜ਼ੁਰਗਾ 2025 ਚ ਆ ਗਏ ਆ ਤੁਹਾਨੂੰ ਤੇ ਮੈਂ 5 ਸਾਲ ਹੋਰ ਅੱਗੇ ਲੈ ਆਂ ਉਹ 2025 ਤੇ ਆ ਗਏ ਆ ਪਰ ਹੁਣ ਪਹਿਲਾਂ ਵਾਲੇ ਕੰਮ ਨਹੀਂ ਰਹਾ ਹੁਣ ਕਾਨੂੰਨ ਸਖਤ ਆ ਨਕਲ ਮਰਾਉਣ ਵਾਲੇ ਤੇ ਸੱਦਾ ਪਰਚਾ ਵਾ ਤੇ ਕੋਈ ਗੱਲ ਨਹੀਂ ਸਾਡੇ ਕਹਣਾ ਕੱਲਿਆਂ ਤੇ ਆਉਣਾ ਤੂੰ ਵੀ ਨਾਲ ਹੀ ਆ ਉਹ ਸਾਡੇ ਤੇ ਕਹਦਾ ਪਰਚਾ ਉਹ ਅਸੀਂ ਨਹੀਂ ਮਰਾਉਂਦੇ ਨਕਲ ਉਹ ਅਸੀਂ ਤੇ ਜਵਾਕਾਂ ਨੂੰ ਪੜਾਈ ਜਾਂ ਇਨਾ ਤੰਗਿਆ ਕਿ ਜਿਹੜਾ ਸਵਾਲ ਨਹੀਂ ਵੀ ਪੁੱਛੀਦਾ ਉਹਦਾ ਵੀ ਜਵਾਬ ਦਿੰਦੇ ਆ ਅਗਲੇ ਉਹ ਗੱਲ ਤੇ ਬਜ਼ੁਰਗਾ ਦੀ ਠੀਕ ਆ ਕਾਨੂੰਨ ਬੜਾ ਸਖਤ ਹੋਇਆ ਪਰਚਾ ਤੁਹਾਡੇ ਤੇ ਬਣਦਾ ਔਰ ਫੇਰ ਡੀਕ ਦੇ ਕੀ ਜੇ ਕਟੋ ਪਰਚਾ ਮੇਰਾ ਪੀਰੀਅਡ ਦਾ ਟਾਈਮ ਹੋ ਗਿਆ ਮੈਂ ਆਉਣਾ ਜਨਾਬ ਵੈਸੇ ਆ ਵਸਾ ਕੇ ਮਾਰਨ ਵਾਲੀ ਗੱਲ ਕੀਤੀ ਜੇ ਪਾਪਾ ਇਹ ਪੰਜੀ ਜਿਹਾ ਲਿਆਏ ਕਿ ਤੰਗੀ ਜਿਹਾ ਲਿਆਏ ਆ ਚੱਲ ਕੋਈ ਨਹੀਂ ਜਾਣਾ ਪੈਣਾ ਕੋਈ ਨਹੀਂ ਪਾਪਾ ਤੂੰ ਫਿਕਰ ਨਾ ਕਰ ਆਪਾਂ ਕੱਲੇ ਨਹੀਂ ਜਾਂਦੇ ਵੀਰ ਜੀ ਹਾਂਜੀ ਪਛਾਨਿਆ ਉਹ ਕੌਣ ਜੀ ਤੁਸੀਂ ਆਪਾ ਉਹੀ ਪਰਚੀਆਂ ਉਹ ਪ੍ਰਿੰਸੀਪਲ ਐ ਮੈ ਸਕੂਲ ਦਾ ਪਰਚੀਆਂ ਪਰਚੀਆਂ ਕਰੀ ਜਾਂਦੇ ਐਵੇਂ ਪਰਚਾ ਨਾ ਕਟਾ ਲਿਓ ਜਨਾਬ ਲੈ ਜਾਓ ਜਿੱਥੇ ਲੱਗੇ ਚੱਲੇ ਜੇ ਲੈ ਫਿਰਗਾ ਤੁਹਾਡੀ ਨਹੀਂ ਦਾਲ ਗਾਲੀ ਹੁਣ ਆ ਜਾਓ ਪਾਪਾ ਰੱਤਾ ਤੁਰਿਆ ਆਉਂਦਾ ਹੀ ਆਹ ਹੈ ਇਹ ਕਿਧਰ ਆਉਂਦਾ ਉਹ ਜਨਾਬ ਇਹਨੂੰ ਵੀ ਫੜੋ ਇਹ ਵੀ ਸਾਡੇ ਨਾਲ ਹੀ ਪਰਚੀਆਂ ਪਾਉਂਦਾ ਹੈ ਉਹ ਕਿਹੜੀਆਂ ਪਰਚੀਆਂ ਪਰਚੀਆਂ ਪਾਉਣ ਵਾਲੇ ਦੀ ਤੇ ਅਸੀਂ ਮਕਾਨੇ ਨਹੀਂ ਜਾਂਦੇ ਫਿਰ ਇੱਥੇ ਕੀ ਕਰਨ ਆਇਆ ਵਾਂ ਇੱਥੇ ਕੀ ਲੈਣ ਆਉਣਾ ਮੇਰਾ ਗੋਰਾ ਇੱਥੇ ਮਾਸਟਰ ਲੱਗਾ ਆ ਮੈਂ ਉਹਨੂੰ ਹੀ ਮਿਲਣ ਆਇਆ ਵਾ ਗੋਰਾ ਵੀ ਮਾਸਟਰ ਲੱਗ ਗਿਆ ਤੇ ਹੋਰ ਕੀ ਆ ਜਨਾਬ ਲੈ ਜਾਓ ਇਹਨਾਂ ਨੂੰ ਜਿੱਥੇ ਲੈ ਕੇ ਚਲੇ ਦੇਰੀ ਨਾ ਕਰੋ ਪਾਪਾ ਇੱਥੇ ਸਭ ਦੀ ਕਿਸਮਤ ਬਦਲ ਗਈ ਆ ਆਪਣੀ ਕਦੋਂ ਬਦਲਨੀ ਆ ਉਹ ਕੋਈ ਗੱਲ ਨਹੀਂ ਆ ਜਨਾਬ ਮੈਨੂੰ ਇਹ ਤੇ ਦੱਸੋ ਚੰਡੀਗੜ੍ਹ ਮਿਲ ਗਿਆ ਭਲਾ ਪੰਜਾਬ ਨੂੰ ਉਹ ਬਜ਼ੁਰਗਾ ਤੈਨੂੰ ਮੈਂ ਚੰਡੀਗੜ੍ਹ ਦਾ ਕੀ ਦੱਸਾਂ ਉਹ ਲੋਕ ਹੋਈ ਜਾਂਦੇ ਬਾਹਰ ਪੱਕੇ ਕਿ ਚੰਡੀਗੜ੍ਹ ਦੇ ਨਾਂ ਨਹੀਂ ਠੱਕੇ ਇਹ ਪਤਾ ਨਹੀਂ ਪੰਜਾਬ ਨੂੰ ਕਦੋਂ ਤੱਕ ਖਾਣੇ ਪੈਣੇ ਆ ਤੇ ਫਿਰ ਕੀ ਫਾਇਦਾ ਹੈ ਜਮਾਨਾ ਬਦਲੇ ਦਾ ਜੇ ਚੰਡੀਗੜ੍ਹ ਹੀ ਨਹੀਂ ਪੰਜਾਬ ਨੂੰ ਮਿਲਿਆ ਤੇ ਚਲੋ ਠਾਣੇ ਤੁਹਾਨੂੰ ਉੱਥੇ ਜਾ ਕੇ ਦਿੰਨਾ ਚੰਡੀਗੜ੍ਹ ਓਏ ਜਨਾਬ ਠਾਣੇ ਕੀ ਕਰਨਾ ਵਾ ਇੱਥੇ ਲੈ ਦੇ ਕੇ ਨਹੀਂ ਗੱਲ ਬਣਦੀ ਉਹ ਬਜ਼ੁਰਗਾ ਲੈਣ ਦੇ ਨੂੰ ਤੁਹਾਡੇ ਕੋਲ ਹੈਗਾ ਕੀ ਆ ਮੈਂ ਇੱਕ ਕੰਮ ਕਰ ਸਕਦਾ ਵਾ ਉਹ ਆ ਪਰਚਾ ਇੱਕ ਜਣਾ ਆਪਣੇ ਸਿਰਪ ਵਾਲੋਂ ਦੇ ਇੱਕ ਨੂੰ ਮੈਂ ਛੱਡ ਦਿੰਦਾ ਓ ਲੈ ਫਿਰ ਤੇਜਾ ਓ ਯਾਰ ਤਕੜਾ ਓਏ ਪੰਡ ਤੈਨੂੰ ਆਪਣੇ ਸਿਰ ਤੇ ਚੁੱਕਣੀ ਪੈਣੀ ਆ ਜਾ ਭਰਾਵਾ ਮੇਰਾ ਸਿਰ ਲੋਹੇ ਦਾ ਵਾ ਮੇਰੇ ਸਿਰ ਤੇ ਪੱਠੀਆਂ ਨਹੀਂ ਆ ਪੰਡਾ ਠੀਕ ਆ ਆ ਜਿੰਮੇਵਾਰੀ ਤੂੰ ਆਪ ਹੀ ਚੁੱਕ ਸਿਆਣੇ ਹੱਥੀ ਓ ਮੈਂ ਕਿਦਾਂ ਚੁੱਕਲਾਂ ਮੇਰੇ ਕੋਲ ਤਰਿਆ ਵੀ ਨਹੀਂ ਜਾਂਦਾ ਉਦੋਂ ਤੇ ਬੜੀ ਸਿੱਖਿਆ ਦੇਂਡਿਆ ਬਣਿਆ ਕ੍ਰਾਂਤੀਕਾਰੀ ਹੁਣ ਭੁਗਤ ਕੋਈ ਗੱਲ ਨਹੀਂ ਆ ਕ੍ਰਾਂਤੀਕਾਰਾਂ ਨੂੰ ਜੇਲਾ ਹੀ ਹੁੰਦੀਆਂ ਹੁੰਦੀਆਂ ਭਾਜੀ ਲੈ ਜਾ ਲੈ ਜਾ ਇਹਨੂੰ ਇਹ ਘਰੇ ਵਿਹਲਾ ਹੀ ਹੁੰਦਾ ਵਾ ਤੇਜਿਆ ਓ ਪੁੱਤ ਤੇਜ ਓਏ ਆ ਜਾਗਾ ਤੇਜ ਤੇਜ ਕਰੀ ਜਾਂਦਾ ਸਭੋਂ ਤੇਜ ਹੋ ਗਿਆ ਹੀ